ਹਾਂਜੀ, ਜਿਹੜੇ ਮੇਰੇ ਵੀਰ ਫੇਸਬੁੱਕ ਤੇ ਨੇ, ਉਹ ਉਹਨਾਂ ਨਾਲ ਮੈਂ ਗੱਲ ਕਰਨੀ ਆ। ਮੇਰਾ ਵੀਰ, ਜਿਹੜੀਆਂ ਮੇਰੀਆਂ ਭੈਣਾਂ ਨੇ ਤੇ ਕੋਈ ਵੀ ਕੁੜੀਆਂ ਨੇ ਹਨਾ, ਭੈਣਾਂ ਜੋ ਵੀ ਹਨਾ, ਮਾਵਾਂ, ਉਹ ਮੇਰੇ ਲਾਈਫ ਤੋਂ ਥੋੜ੍ਹਾ ਜਿਹਾ ਦੂਰ ਰਹੋ ਅੱਜ, ਠੀਕ ਆ। ਤੇ ਹਾਂ, ਮੈਂ ਗੱਲ ਕਰਨਾ ਹਨਾ, ਸਾਡੇ ਏਰੀਏ ਦੀ ਆ ਨਾ, ਮੈਂ ਸਿੱਧੀ ਗੱਲ ਕਰਦਾ, ਭਿੰਦਰੀ ਮੰਗਤ ਹਨਾ, ਤੇ ਉਹਨੇ ਪਹਿਲਾਂ ਕਬੱਡੀ ਖੇਡੀ ਆ ਹਨਾ, ਤੇ ਉਹਦੇ ਸੰਬੰਧੀ ਮੈਂ ਸਿੱਧੀ ਗੱਲ ਕਰਦਾ ਹਨਾ। ਉਹਨੇ ਸਿੱਧੀ ਗੱਲ ਘੁਮਾ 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 ਕੇ ਗੱਲ ਕਰੀ ਆ, ਮੈਂ ਸਿੱਧੀ ਗੱਲ ਕਰਦਾ ਹਨਾ, ਠੀਕ ਆ। ਪਹਿਲਾਂ ਤਾਂ ਉਹ ਲੋਕਾਂ ਦੀ ਫੇਵਰ ਲੈਂਦਾ ਵੀ ਗਰੀਬ ਸੀ ਤਾਂ ਨਹੀਂ ਖੇਡ ਹੋਈ ਨਾ। ਉਹਨੂੰ ਪਹਿਲੀ ਉਹਦੀ ਗਰੀਬ ਵਾਲੀ ਗੱਲ ਦਾ ਮੈਂ ਆਨਸਰ ਕਰਦਾ, ਮੇਰੀ ਗੱਲ ਸੁਣ ਲਿਓ ਨਾ। ਬਾਪੂ ਵੀ ਗਰੀਬ ਸੀ, ਠੀਕ ਆ, ਘਰੇ ਇੱਕ ਕਮਰਾ ਸੀ, ਠੀਕ ਆ, ਕੁਝ ਨਹੀਂ ਸੀ। ਉਹ ਦਿਹਾੜੀਆਂ ਕਰਕੇ ਸਾਰਾ ਕੁਝ ਕਰਦਾ ਖਾਂਦਾ ਪੀਂਦਾ ਸੀ ਨਾ, ਦਿਹਾੜੀਆਂ ਕਰਕੇ ਹੀ ਤਕੜਾ ਹੋਇਆ ਨਾ ਸਾਰਾ ਕੁਝ, ਠੀਕ ਆ। ਗਰੀਬ ਨੂੰ ਇਹ ਨਹੀਂ ਵੀ ਉਦੋਂ ਕੀ ਸੀ ਨਾ, ਗਰੀਬ ਸੀ, ਮਿਹਨਤ ਕੀਤੀ, ਨੀਤ ਸਿੱਧੀ ਰੱਖੀ, ਰੱਬ ਨੇ ਸਾਰਾ ਕੁਝ ਦਿੱਤਾ, ਠੀਕ ਆ। ਹੁਣ ਆ ਗਈ ਗੱਲ ਦੂਜੀ, ਉਹ ਆਪਾਂ ਨੂੰ ਕਹਿ ਰਿਹਾ ਵੀ ਹਾਂ ਵੀ ਪੈਸਿਆਂ ਨੂੰ ਕੌਣ ਹਨਾ, ਵੀ ਪੈਸਿਆਂ ਦੇ ਲਾਲਚ ਨੂੰ ਖੇਡਦੇ ਨੇ ਪਲੇਅਰ, ਪੈਸਿਆਂ ਦੇ ਲਾਲਚ ਨੂੰ ਇਹ ਕਰਦੇ ਨੇ। ਹੁਣ ਆਹ ਗੱਲ ਦਾ ਉਹਦਾ ਆਨਸਰ ਕਰ ਰਿਹਾ ਮੈਂ ਹਨਾ, ਇਹ ਗੱਲ ਦਾ ਆਨਸਰ ਉਹਦਾ ਆਹਾ ਵੀ ਪੈਸਿਆਂ ਨੂੰ ਮੈਂ ਇੱਥੇ ਆ ਨਾ, ਸਵੇਰੇ ਉੱਠਦਾ ਦਸ ਵਜੇ, ਰਾਤ ਨੂੰ ਚਾਰ ਪੰਜ ਵਜੇ ਘਰੇ ਵੜਦਾ, ਠੀਕ ਆ। ਸ਼ੌਂਕ ਮੈਨੂੰ ਗੱਡੀ ਚਲਾਉਣ ਦਾ ਸ਼ੌਂਕ ਹੈਗਾ, ਹੁਣ ਇੱਥੇ ਵੀ ਗੱਡੀ ਚਲਾਉਣਾ, ਇਹਦਾ ਮਤਲਬ ਇਹ ਥੋੜ੍ਹੀ ਆ ਨਾ ਕਿ ਵੀ ਮੈਂ ਹਾਂ ਸ਼ੌਂਕ ਨੂੰ ਹੁਣ ਇੱਥੇ ਕੰਮ ਅਲਾ ਕਰੇ ਤੈਨੂੰ ਸ਼ੌਂਕ ਆ। ਹੁਣ ਕੋਈ ਵੀ ਬੰਦਾ ਦਿਹਾੜੀ ਤੇ ਜਾਂਦਾ, ਠੀਕ ਆ, ਉਹਨੂੰ ਅਗਲਾ ਕਹਦੇ ਯਾਰ ਵੀ ਤੈਨੂੰ ਤਾਂ ਖੇਤੀ ਕਰਨ ਦਾ ਸ਼ੌਂਕ ਆ। ਜਿਹੜੇ ਜੱਟ ਖੇਤੀ ਕਰਦੇ ਨੇ, ਠੀਕ ਆ, ਉਹਨਾਂ ਨੂੰ ਖੇਤੀ ਕਰਨ ਦਾ ਸ਼ੌਂਕ ਆ, ਉਹ ਫਸਲਾਂ ਦਾ ਮੁੱਲ ਕਿਵੇਂ ਲੈਂਦੇ ਨੇ? ਉਹ ਵੀ ਸ਼ੌਂਕ ਨੂੰ ਖੇਤੀ ਕਰ ਲੈਣ, ਉਹ ਪੈਸੇ ਕਿਉਂ ਲੈਂਦੇ ਨੇ? ਠੀਕ ਆ, ਜਿਹਦਾ ਕੰਮ ਆ ਉਹਨੇ ਉਹ ਚੀਜ਼ ਦੇ ਪੈਸੇ ਲੈਣੇ ਹੀ ਨੇ, ਜਿਹਨੇ ਮਿਹਨਤ ਕੀਤੀ ਆ, ਠੀਕ ਆ, ਜਿੰਨੀ ਮਿਹਨਤ ਕੀਤੀ ਆ, ਠੀਕ ਆ, ਉਹ ਚੀਜ਼ ਦਾ ਮੁੱਲ ਹਰ ਕੋਈ ਲੈਂਦਾ। ਕੋਈ ਬਿਜ਼ਨਸਮੈਨ ਆ, ਸ਼ੌਂਕ ਹੁੰਦਾ ਕਿਸੇ ਨੂੰ ਵੀ ਮੈਂ ਹਾਂ ਇਹ ਕੰਮ ਧੰਦੇ ਆਹ ਕਰਨਾ ਆਹ ਕਰਨਾ, ਪੈਸੇ ਲਈ ਕਰਦਾ, ਕੋਈ ਨਾਮ ਲਈ ਕਰਦਾ, ਕੋਈ ਪੈਸੇ ਲਈ ਕਰਦਾ, ਆਪਦੇ ਫਿਊਚਰ ਲਈ ਕਰਦਾ। ਹੁਣ ਮੈਂ ਇੱਥੇ ਬੈਠਾ, ਕਾਹਦੇ ਲਈ ਬੈਠਾ? ਸਿਫਟਾਂ ਲਾਉਣਾ, ਮੈਂ ਆਪਦੇ ਫਿਊਚਰ ਲਈ ਬੈਠਾ, ਸ਼ੌਂਕ ਵੀ ਆ ਮੈਨੂੰ। ਉਹ ਕਹਿੰਦਾ ਪੈਸਿਆਂ ਲਈ ਪਲੇਅਰ ਖੇਡਦੇ ਨੇ, ਇਹ ਕਰਦੇ ਨੇ, ਪੈਸੇ ਪਲੇਅਰ ਨੇ ਲੈਣੇ ਹੀ ਨੇ, ਠੀਕ ਆ, ਜਦੋਂ ਉਹਨੂੰ ਮੁੱਲ ਆ ਉਹਨੇ ਲੈਣੇ ਹੀ ਨੇ। ਤੇ ਠੀਕ ਆ, ਜਿਹੜੇ ਲੋਕ ਲੱਗਦਾ ਸਿੱਧਾ ਹੀ ਕਹਿਣਾ ਹਾਂ ਵੀ ਉਹ ਆਪ ਕਹਿੰਦਾ ਹਨਾ ਵੀ ਐਦਾਂ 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 ਆਹ ਗੱਲਬਾਤ ਆ ਐਦਾਂ, ਮੈਂ ਉਹਨੂੰ ਸਿੱਧੀ ਗੱਲ ਕਹਿਣਾ, ਠੀਕ ਆ, ਵੀ ਜਿਹਨੇ ਵੀਰੇ ਮਿਹਨਤ ਕੀਤੀ ਆ ਆਪਦੀ, ਠੀਕ ਆ, ਉਹਨੇ ਪੈਸੇ ਲੈਣੇ ਨੇ, ਠੀਕ ਆ। ਦੂਜੀ ਗੱਲ ਇੱਥੇ ਕਹਿੰਦੇ ਨੇ ਵੀ ਹਾਂ ਪਲੇਅਰ ਏਦਾਂ ਹੁੰਦਾ, ਪਲੇਅਰ ਮਰਦੇ ਆ, ਏਦਾਂ ਹੁੰਦਾ, ਇਹ ਹੁੰਦਾ, ਵਾਹ ਹੁੰਦਾ। ਉਹਨੂੰ ਇਹ ਗੱਲ ਦਾ ਆਨਸਰ ਕਰ ਰਿਹਾ, ਸਿਰਫ ਦੋ ਦਿਨ ਫੇਸਬੁੱਕਾਂ ਦੇ ਰੌਲਾ ਪੈਂਦਾ, ਦੋ ਚਾਰ ਦਿਨ ਸੱਥਾਂ 'ਚ ਗੱਲਾਂ ਹੁੰਦੀਆਂ ਨੇ, ਤੀਏ ਦਿਨ ਕੋਈ ਨਹੀਂ ਪੁੱਛਦਾ। ਦੁੱਖ ਹੁੰਦਾ ਉਹਨਾਂ ਦੇ ਘਰਦਿਆਂ ਨੂੰ, ਠੀਕ ਆ, ਵੀ ਉਹਦੀ ਮੌਤ ਹੋਈ ਆ, ਉਹਦੀ ਡੈਥ ਹੋਈ ਆ, ਠੀਕ ਆ। ਲੋਕਾਂ ਦੇ ਐਵੇਂ ਬਿਨਾਂ ਗੱਲ ਤੋਂ ਢਿੱਡ ਦੁਖਦੇ ਆ। ਹੁਣ ਸਾਨੂੰ ਪਤਾ ਸਾਡਾ ਕੀ ਕਰਦਾ ਕੀ ਨਹੀਂ ਕਰਦਾ। ਉਹ ਐਵੇਂ ਢੇਰੀਆਂ ਤੇ ਖੜ ਕੇ ਤੀਹ ਤੀਹ ਕੌਡੀਆਂ ਪਾਉਂਦਾ, ਐਵੇਂ ਤੀਹ ਤੀਹ ਕੌਡੀਆਂ ਕਿਵੇਂ ਪੈ ਜਾਣਗੀਆਂ, ਹਰਜੀਤ ਬਰਾੜ ਦਾ ਖਿਤਾਬ ਦੇਤਾ। ਉਹ ਸਿੱਧੀ ਗੱਲ ਕਹਿ ਵੀ ਹਾਂ ਮੈਂ ਸੁਲਤਾਨ ਤੇ ਸਿੱਧੀ ਟਾਰਗੇਟ ਗੱਲ ਕਰ ਰਿਹਾ। ਹੁਣ ਸੁਲਤਾਨ ਨਾਲ ਗੱਲ ਕਰਦਾ, ਉਹ ਕਹਿੰਦਾ ਯਾਰ ਮੈਂ ਤਾਂ ਬੋਲਣਾ ਨਹੀਂ ਹੈਗਾ, ਠੀਕ ਆ, ਜੋ ਰੱਬ ਕਰਦਾ ਕਰ ਦੂਗਾ ਹਨਾ, ਰੱਬ ਨੂੰ ਹੀ ਪਤਾ ਮੈਂ ਕੀ ਕਰਦਾ ਕੀ ਨਹੀਂ ਕਰਦਾ, ਠੀਕ ਆ, ਮੈਂ ਕਿਸੇ ਦਾ ਜਵਾਬ ਨਹੀਂ ਦੇਣਾ। ਮੈਨੂੰ ਦੁੱਖ ਲੱਗਿਆ, ਠੀਕ ਆ, ਮੇਰੇ ਤੋਂ ਨਹੀਂ ਰਹਿ ਹੁੰਦਾ, ਮੈਂ ਤਾਂ ਬੋਲਦਾ ਉਹ, ਠੀਕ ਆ। ਮੈਂ ਫੇਰ ਕਹਿ ਰਿਹਾ, ਮੇਰਾ ਵੀਰ ਜਿਹੜੇ ਹਨਾ, ਮੇਰੇ ਵੀਰ ਭੈਣਾਂ ਨੇ, ਉਹ ਦੂਰ ਰਹੋ ਇਸ ਤੋਂ ਹਨਾ। ਇਦਾਂ ਹੀ ਖੇਡਣੀ ਆ, ਠੀਕ ਆ। ਮਿਹਨਤ ਕਰਦੇ ਆ, ਇਦਾਂ ਹੀ ਖੇਡਾਂਗੇ, ਠੀਕ ਆ। ਜਿਹਨੇ ਜਿਹੜਾ ਕੁਝ ਫੜਨਾ ਸਾਡਾ ਫੜ ਲਵੇ, ਠੀਕ ਆ। ਰੱਬ ਨੇ ਤੰਦਰੁਸਤੀ ਬਖਸ਼ੀ, ਇਦਾਂ ਹੀ ਖੇਡਾਂਗੇ, ਇਦਾਂ ਹੀ ਵੀਹ ਵੀਹ ਕੌਡੀਆਂ ਪਾਵਾਂਗੇ, ਠੀਕ ਆ। ਜੋ ਤੂੰ ਫੜਨਾ ਤੂੰ ਫੜ ਲਈ, ਜਿਨ੍ਹਾਂ ਦੇ ਸਿਰਾਂ ਤੇ ਤੂੰ ਆਹ ਗੱਲਾਂ ਕਰਦਾ ਉਹਨਾਂ ਨੇ ਫੜਨੇ ਨੇ, ਉਹਨਾਂ ਨੇ ਫੜ ਲੈਣ, ਠੀਕ ਆ। ਜਿਹਦਾ ਦਿਲ ਕਰਦਾ ਉਹ ਫੜ ਲਵੇ, ਠੀਕ ਆ। ਜਦੋਂ ਤੱਕ ਰੱਬ ਦੀ ਮਿਹਰ ਸਿੱਧੀ ਹੋਈ, ਮਿਹਨਤ ਇਦਾਂ ਹੀ ਕੀਤੀ ਨਾ, ਇਦਾਂ ਹੀ ਵੀਹ ਵੀਹ ਕੌਡੀਆਂ ਪੈਣਗੀਆਂ, ਇਦਾਂ ਹੀ ਵੀਹ ਵੀਹ ਦਿਨ ਲਗਾਤਾਰ ਮੈਚ ਖੇਡਾਂਗੇ ਤੇ ਰੱਬ ਤੰਦਰੁਸਤੀ ਰੱਖੇ, ਐਡੇ ਹੀ ਟੌਪ ਤੇ ਰਹੇ ਨਾ, ਇਦਾਂ ਹੀ ਪੈਸੇ ਲਵਾਂਗੇ, ਠੀਕ ਆ। ਜਿਹਦਾ ਢਿੱਡ ਦੁਖਦਾ ਦੁਖੇ, ਠੀਕ ਆ। ਸਿੱਧੀ ਗੱਲ ਕਰਦਾ, ਉਹ ਕਹਿੰਦਾ ਹਾਂ ਜੀ ਫੀਮ ਦੇ ਸਾਲਟ ਆ ਗਏ। ਮੈਂ ਉਹਨੂੰ ਪਹਿਲੀ ਗੱਲ ਦਾ ਜਵਾਬ ਦੇ ਰਿਹਾ, ਹਾਂ ਫੀਮ ਦੇ ਸਾਲਟ ਆਏ। ਤੂੰ ਐ ਛੱਡ ਯਾਰ, ਫੀਮ ਦਾ ਸਾਲਟ ਛੱਡ, ਉਹ ਸਾਰਾ ਕੁਝ ਖਾਂਦਾ ਯਾਰ, ਠੀਕ ਆ। ਉਹ ਟੀਕੇ ਲਾਉਂਦਾ, ਸਾਰਾ ਕੁਝ ਕਰਦਾ, ਠੀਕ ਆ। ਤੂੰ ਕੀ ਉਹਨੂੰ ਘਰੇ ਖਾਣ ਨੂੰ ਦੇਣਾ ਹੋਣਾ? ਕਹਿੰਦਾ ਹਾਂ ਜੀ, ਕਹਿੰਦਾ ਕਲੱਬਾਂ ਵਾਲੇ ਐ ਕਰਦੇ ਆ, ਕਲੱਬਾਂ ਵਾਲੇ ਉਹਨਾਂ ਦੀ ਮਿਹਨਤ ਕਰਦੇ ਆ, ਕਲੱਬਾਂ ਵਾਲਿਆਂ ਨੂੰ ਕੁਝ ਕਰਕੇ ਦਿੰਦੇ ਆ ਤਾਂ ਹੀ ਮਿਹਨਤ ਹੁੰਦੀ ਆ। ਤੇਰੀ ਕਾਹਤੋਂ ਮੱਚੀ ਜਾਂਦੀ ਆ ਬਿਨਾਂ ਗੱਲ ਦੇ ਤੋਂ? ਬਹੁਤ ਭਾਈ ਨਾਲ ਉਹਨੂੰ ਸਮਝਾਇਆ ਵੀ ਛੱਡ, ਤੂੰ ਤਾਂ ਏਰੀਏ ਦਾ ਏਰੀਏ ਦੀ ਸਪੋਰਟ ਕਰੀ ਨਹੀਂ ਹੁੰਦੀ ਆ, ਪਰ ਕਿੱਥੇ ਹੁਣ ਉਹਨੂੰ ਸੁਲਤਾਨ ਨੂੰ ਕਹਿੰਦਾ ਛੱਡ ਯਾਰ, ਕਹਿੰਦਾ ਹੁੰਦੇ ਹੀ ਆ, ਕਹਿੰਦਾ ਸਾਰੇ ਪਾਸੇ ਹੁੰਦੇ ਹੀ ਆ, ਕੁਛ ਚੰਗੇ ਹੁੰਦੇ ਆ ਲੋਕ, ਕੁਛ ਪੁੱਠੇ ਹੁੰਦੇ ਆ। ਲੋਕਾਂ ਦੀ ਪਤਾ ਨਹੀਂ ਭੈਣ ਚੋਦ ਕਿਉਂ ਮੱਚਦੀ ਆ, ਕੀ ਇਸ ਗੱਲ ਤੋਂ ਮੱਚਦੀ ਆ ਵੀ ਹਾਂ ਮਿਹਨਤ ਕਰਦਾ ਤਾਂ ਇਹ ਨਹੀਂ ਦਿਖਿਆ ਹੈਗਾ। ਦੋ ਹਜ਼ਾਰ ਗਿਆਰਾਂ ਬਾਰਾਂ ਤੋਂ ਬਾਹਰ ਖੇਡਦਾ ਆਉਂਦਾ, ਅੱਜ ਉੱਨੀ ਚੱਲ ਪਿਆ, ਉੱਨੀ ਚ ਵੀ ਬਾਹਰ ਸਾਰਾ ਕੁਝ ਹੋ ਗਿਆ, ਇੰਨਾ ਟਾਈਮ ਹੋ ਗਿਆ ਖੇਡਦੇ ਨੂੰ, ਹੁਣ ਤੱਕ ਤਾਂ ਕੁਝ ਹੋਇਆ ਨਹੀਂ। ਹੁਣ ਕਿਤੇ ਉਹਦੇ ਕਰਕੇ ਆ ਗਿਆ। ਦੋ ਹਜ਼ਾਰ ਦੋ ਤੋਂ ਖੇਡਦਾ ਗਰਾਊਂਡ 'ਚ ਆਉਂਦਾ, ਜਦੋਂ ਨਿੱਕੇ ਜਿਹੇ ਹੁੰਦੇ ਸੀ ਅਸੀਂ। ਹੁਣ ਹੁਣ ਹਾਂ ਜੀ ਪੈਸੇ ਕਿਉਂ ਲੈਂਦੇ ਨੇ? ਪੈਸੇ ਕਿਉਂ ਨਹੀਂ ਲੈਣੇ? ਜਿਹੜਾ ਕੰਮ ਜਿਹੜੀ ਕੰਮ 'ਚ ਖੇਡਦਾ ਬੰਦੇ ਨੇ ਪੈਸੇ ਲੈਣੇ ਹੀ ਲੈਣੇ ਨੇ। ਪਿੰਦਰੀ ਮੰਗਤਾ ਟੌੜੇ, ਸਿੱਧੀ ਗੱਲ ਕਰਦਾ। ਉਹ ਤਾਂ ਕਹਿੰਦਾ ਹਰਜੀਤ ਬਰਾੜ, ਹਾਂ ਜੀ ਉੱਥੇ ਢੇਰੀਆਂ ਤੇ ਖੜ ਕੇ ਉਹਨੂੰ ਖਿਤਾਬ ਦੇਤਾ, ਹਰਜੀਤ ਬਰਾੜ ਨਾਲ ਮਿਲਾਓ ਉਹਨੂੰ। ਉਹ ਵੀਹ ਵੀਹ ਕੌਡੀਆਂ ਪਾਉਂਦੇ ਨੇ, ਵੀਹ ਵੀਹ ਕੌਡੀਆਂ ਐਵੇਂ ਨਹੀਂ ਪੈਂਦੀਆਂ ਪੁੱਤ, ਵੀਹ ਵੀਹ ਕੌਡੀਆਂ ਟੀਕੇ ਲਾ ਕੇ ਵੀ ਨਹੀਂ ਪੈਂਦੀਆਂ। ਘੱਟੋ ਘੱਟ ਪੰਜਾਬ 'ਚ ਵੀਹ ਪੱਚੀ ਹਜ਼ਾਰ ਪਲੇਅਰ ਹੋਊਗਾ, ਠੀਕ ਆ, ਟੀਕੇ ਲਾ ਕੇ ਵੀ ਨਹੀਂ ਕੌਡੀਆਂ ਪੈਂਦੀਆਂ। ਜੇ ਵਹਿਮ ਆ ਨਾ, ਕਿਸੇ ਨੂੰ ਵੀ ਵਹਿਮ ਆ ਨਾ, ਜਿਹੜੇ ਆਹ ਬੋਲਦੇ ਆ ਵੀ ਹਾਂ ਟੀਕੇ ਲਾ ਕੇ ਹਨਾ ਇਦਾਂ ਇਦਾਂ, ਉਹਨਾਂ ਨੂੰ ਮੈਂ ਸਿੱਧੀ ਗੱਲ ਕਹਿਣਾ ਵੀ ਟੀਕੇ ਲਾ ਕੇ ਵੀ ਨਹੀਂ ਕੌਡੀਆਂ ਪੈਂਦੀਆਂ। ਤੂੰ ਤਾਂ ਕਰਦਾ ਹਨਾ ਵੀ ਹਾਂ, ਫਿਰ ਕਹਿਣਾ ਵੀ ਹਾਂ ਮੈਂ ਸੁਲਤਾਨ ਬਾਰੇ ਨਹੀਂ ਬੋਲਦਾ, ਫਿਰ ਕਹਿਣਾ ਮੈਂ ਗਰੀਬ ਆ ਤਾਂ ਮੇਰੇ ਮਗਰ ਪੈਂਦੇ ਨੇ। ਬਾਪੂ ਵੀ ਗਰੀਬ ਏ ਸੀ, ਠੀਕ ਆ, ਉਹਦੀ ਨੀਤ ਸਿੱਧੀ ਸੀ, ਉਹਨੇ ਮਿਹਨਤ ਕੀਤਾ, ਹਾਰਡ ਵਰਕ ਕੀਤੀ, ਠੀਕ ਆ, ਤਾਂ ਇੱਥੇ ਨੀਤ ਨੂੰ ਮੁਰਾਦਾਂ ਨੇ ਲੋਕ। ਮੈਂ ਉਹਨੂੰ ਫੇਰ ਕਹਿਣਾ ਵੀ ਤੂੰ ਭੈਣ ਚੋ ਤੂੰ ਬਿਨਾਂ ਗੱਲ ਤੋਂ ਹਨਾ, ਬਿਨਾਂ ਗੱਲ ਤੋਂ ਪੰਗੇ ਲੈ ਰਿਹਾ ਹਨਾ। ਫਿਰ ਟੈਸਟਾਂ ਦੀ ਗੱਲ ਆ ਗਈ ਵੀ ਹਾਂ ਬਈ ਟੈਸਟ 'ਚ ਹੋਰ ਨਹੀਂ ਕੋਈ ਬੋਲੇ, ਹੁਣ ਕਿਉਂ ਨਹੀਂ ਬੋਲਿਆ ਹੈਗਾ, ਅੰਟਾਰੀਓ ਦੀਆਂ ਲਿਸਟਾਂ ਆ ਗਈਆਂ, ਜੇ ਆ ਗਿਆ ਉੱਥੇ ਹਫ਼ਤੇ ਬਾਅਦ ਮੈਚ ਹੋਇਆ, ਕੀ ਗੱਲ ਉੱਥੇ ਸਾਲੇ ਇਹ ਕੋਈ ਭੈਣ ਚੋ ਸ਼ਤਰੰਜ ਖੇਡੀ ਜਾ ਰਹੀ ਹੈ ਜਾਂ ਕੋਈ ਸਾਲੀ ਜੂਆ ਖੇਡਿਆ ਜਾ ਰਿਹਾ ਵੀ ਇਹਦੇ 'ਚ ਸੱਟਾਂ ਨਹੀਂ ਲੱਗਣੀਆਂ?
ਤੂੰ ਆਪ ਕਬੱਡੀ ਖੇਡਿਆ ਸਾਲਿਆ, ਹਰੇਕ ਮੈਚ 'ਚ ਭੈਣ ਚੋ ਬੰਦੇ 'ਚ ਬੰਦਾ ਵੱਜਦਾ ਫਿਰਦਾ, ਕਿੰਨੀਆਂ ਸੱਟਾਂ ਲੱਗਦੀਆਂ ਨੇ। ਤੂੰ ਭੈਣ ਚੋਦ ਐਵੇਂ ਬਕਵਾਸ ਕਰੀ ਜਾਂਦਾ, ਫਿਰ ਕਹਿਣਾ ਮੈਂ ਕਿਸੇ ਨੂੰ ਉਹ ਨਹੀਂ ਕਰਦਾ, ਉਹ ਨਹੀਂ ਕਰਦਾ, ਫਿਰ ਮੁੜ ਕੇ ਪਬਲਿਸਿਟੀ ਲੈਣ ਲਈ ਮੈਂ ਗਰੀਬ ਆ ਤਾਂ ਕਰਕੇ ਕੌਡੀ ਨਹੀਂ ਖੇਡੀ ਹੈਗੀ। ਆ ਜਿੰਨੇ ਸਾਰੇ ਗਰੀਬ ਘਰਾਂ ਦੇ ਨੇ ਸਾਰੇ ਹੀ ਉੱਠ ਕੇ ਤਕੜੇ ਹੋਏ ਨੇ। ਕਬੱਡੀ 'ਚ ਕੌਣ ਆ ਰਿਚ, ਮੈਨੂੰ ਐਂ ਤਾਂ ਦੱਸ ਦੇ ਕਿਹਦੇ ਕੋਲ ਪੈਸਾ। ਮੈਨੂੰ ਇੱਕ ਬੰਦਾ ਦੱਸ ਦੇ ਵੀ ਜਿਹੜਾ ਹਾਂ ਬਈ ਰੁੱਜੇ ਪੁੱਜੇ ਘਰ ਦਾ ਵੀ ਹਾਂ ਇਹਨੂੰ ਪੈਸੇ ਦੀ ਲੋੜ ਨਹੀਂ ਹੈਗੀ। ਕਿਹਨੂੰ ਨਹੀਂ ਹੈਗੀ ਪੈਸੇ ਦੀ ਲੋੜ? ਪੈਸੇ ਦੀ ਲੋੜ ਮੋਦੀ ਨੂੰ ਨਹੀਂ ਹੈਗੀ, ਬਾਦਲਾਂ ਨੂੰ ਨਹੀਂ ਹੈਗੀ, ਕਿਹਨੂੰ ਨਹੀਂ ਹੈਗੀ? ਅੰਬਾਨੀ ਨੂੰ ਨਹੀਂ ਹੈਗੀ? ਕਿਹੜੇ ਬੰਦੇ ਨੂੰ ਪੈਸੇ ਦੀ ਲੋੜ ਨਹੀਂ ਹੈਗੀ? ਤੂੰ ਕਹਿੰਦਾ ਪੈਸੇ ਲਈ ਖੇਡਦੇ ਨੇ, ਇਹਨਾਂ ਨੂੰ ਕੌਣ ਕਹਿੰਦਾ ਖੇਡਣ ਨੂੰ? ਜਿਹਨੇ ਉੱਠ ਕੇ ਚਾਰ ਵਜੇ ਮਿਹਨਤ ਲਾਈ ਆ ਉਹਨੇ ਖੇਡਣਾ ਹੀ, ਉਹਨੇ ਮੁੱਲ ਵੀ ਲੈਣਾ, ਠੀਕ ਆ। ਤੂੰ ਭੈਣ ਚੋਦ ਬੋਲੀ ਜਾਂਦਾ ਵੀ ਹਾਂ ਮੈਚ ਖੇਡਣ ਨੂੰ ਅਸੀਂ ਘਰੇ ਬਹਿ ਗਏ ਹਨਾ, ਕੋਈ ਨਹੀਂ ਕਿਸੇ ਨੂੰ ਘਰੇ ਬਿਠਾ ਸਕਦਾ ਹੁੰਦਾ ਜਦੋਂ ਤੱਕ ਨੀਲੀ ਛੱਤ ਵਾਲਾ ਨਾਲ ਆ ਨਾ, ਕੋਈ ਨਹੀਂ ਕਿਸੇ ਨੂੰ ਘਰੇ। ਤੂੰ ਬੋਲ ਰਿਹਾ, ਹੁਣ ਮੈਂ ਕਿਹਾ ਨਾ ਵੀ ਸੁਲਤਾਨ, ਉਹ ਕਹਿੰਦਾ ਛੱਡ ਯਾਰ ਆਪਾਂ ਨਹੀਂ ਬੋਲਣਾ ਹੈਗਾ ਨਾ, ਬੋਲਦਾ ਚਲੋ ਵਧੀਆ ਗੱਲ ਆ, ਪਾਪ ਧੋਤੇ ਜਾਂਦੇ, ਉਹਦੀ ਸੋਚ ਮੈਂ ਨਹੀਂ ਕਹਿੰਦਾ ਹਨਾ, ਪਰ ਮੇਰੇ ਤੋਂ ਨਹੀਂ ਰਿਹਾ ਹੈਗਾ। ਮੈਂ ਤੈਨੂੰ ਸਿੱਧਾ ਕਹਿੰਦਾ, ਤੂੰ ਜਿਹੜਾ ਕੁਝ ਫੜਨਾ ਨਾ ਫੜ ਲਈ, ਠੀਕ ਆ। ਤੂੰ ਜਾ, ਜਿਹੜਾ ਕਾਹਨੂੰ ਗਾਲ ਕਢਾਉਣਾ, ਭੈਣਾਂ ਸਾਰਿਆਂ ਦੀ ਸਾਂਝੀ ਹੁੰਦੀਆਂ ਨੇ, ਮੈਂ ਤੈਨੂੰ ਸਿੱਧੀ ਗੱਲ ਕਹਿ ਰਿਹਾ, ਠੀਕ ਆ। ਨਸ਼ਾ ਮੈਂ ਕਹਿੰਦਾ ਹਾਂ ਯਾਰ ਸਾਰਾ ਕੁਝ ਕਰਦਾ, ਜਿਹਨੇ ਉਖਾੜਨਾ ਉਖਾੜ ਲਓ, ਉਹਨੂੰ ਪਤਾ, ਉਹਦੀ ਵਾਈਫ ਨੂੰ ਪਤਾ, ਉਹਦੀ ਮਾਂ ਨੂੰ ਪਤਾ, ਜਿਨ੍ਹਾਂ ਨੇ ਰਾਤਾਂ ਨੂੰ ਉੱਠ ਉੱਠ ਉਹਦੇ ਟਕੋਰਾਂ ਕੀਤੀਆਂ ਨੇ ਤੇ ਜਿਨ੍ਹਾਂ ਨੇ ਦੁੱਧ ਪਿਲਾਇਆ, ਠੀਕ ਆ। ਉਹਦੇ ਬਾਪ ਨੂੰ ਪਤਾ ਕਿਵੇਂ ਉਹਨੂੰ ਖੜਾਇਆ, ਕੀ ਕੀਤਾ ਕੀ ਨਹੀਂ ਕੀਤਾ, ਠੀਕ ਆ। ਤੇਰੇ ਨਾਲੋਂ ਪਹਿਲਾਂ ਫਿਕਰ ਉਹਨਾਂ ਨੂੰ ਹੋਣੀ ਚਾਹੀਦੀ ਆ। ਤੇਰੇ ਵਰਗਾ ਨਾ ਦੋ ਦਿਨ ਬਕਵਾਸ ਕਰਕੇ ਨਾ ਫੇਸਬੁੱਕ ਤੇ ਤੀਏ ਦਿਨ ਪੁੱਛਦਾ ਨਹੀਂ ਹੁੰਦਾ ਵੀ ਕੀ ਹੋਇਆ ਕੀ ਨਹੀਂ ਹੋਇਆ। ਤੂੰ ਸਾਲਿਆ ਬੋਲ ਰਿਹਾ ਹਾਂ ਵੀ ਕਬੱਡੀ ਮਾਂ ਕਬੱਡੀ ਜੇ ਕਬੱਡੀ ਮਾਂ ਕਬੱਡੀ, ਤੂੰ ਕਹਿੰਦਾ ਮਾਂ ਕਬੱਡੀ ਨੂੰ ਤੇਰੀ ਕੀ ਦੇਣਾ ਮਾਂ ਕਬੱਡੀ ਨੂੰ? ਤੂੰ ਸੀਨੀਅਰ ਆ ਨਾ, ਤੂੰ ਕਿਹਾ ਮੈਂ ਬਹੁਤ ਖੇਡ ਚੁੱਕਿਆ, ਠੀਕ ਆ। ਤੂੰ ਕਿਹੜਾ ਪਲੇਅਰ ਪੈਦਾ ਕਰ ਲਿਆ ਮੈਨੂੰ ਇਹ ਦੱਸ, ਤੂੰ ਕਿਹੜਾ ਪਲੇਅਰ, ਤੇਰੀ ਕਬੱਡੀ ਨੂੰ ਕੀ ਦੇਣਾ? ਉਹ ਬਾਪੂ ਬਾਪੂ ਨੇ ਉਹ ਇਹ ਸਾਰੇ ਕੰਡੇ ਖੜਿਆਏ ਵੇ ਆ ਜਿਹੜੇ ਸਾਡੇ ਮੂਹਰੇ ਆ ਰਿਹਾ, ਠੀਕ ਆ। ਉਹਨੂੰ ਨਹੀਂ ਪਤਾ ਸੀ ਵੀ ਆਹ ਕੁਛ ਹੋਣਾ। ਜਿਨ੍ਹਾਂ ਦੇ ਸਿਰਾਂ ਤੇ ਤੂੰ ਗੱਲਾਂ ਕਰਦਾ ਨਾ, ਮੈਂ ਤੈਨੂੰ ਸਹੀ ਗੱਲ ਕਹਿਣਾ, ਤੂੰ ਭੈਣ ਚੋ ਤੂੰ ਫੇਰ ਉਹ ਕਰੀ ਜਾਂਦਾ। ਜਿਹਨੇ ਮਿਹਨਤ ਕੀਤੀ ਉਹਨੇ ਮੁੱਲ ਲੈਣਾ ਹੀ ਲੈਣਾ, ਠੀਕ ਆ। ਜਿਹਨੇ ਮਿਹਨਤ ਕੀਤੀ ਆ, ਵੀਹ ਕੌਡੀਆਂ ਵੀ ਉਹੀ ਖੜ ਕੇ ਪਾਊਗਾ ਜਿਹਦੇ ਪਾਲੇ ਤੇ ਆ, ਠੀਕ ਆ। ਹਰਜੀਤ ਬਰਾੜ ਦਾ ਖਿਤਾਬ ਵੀ ਉਹਨੂੰ ਹੀ ਮਿਲੂਗਾ ਜਿਹਨੇ ਪਾਲੇ ਤੇ ਖੜ ਕੇ ਕੌਡੀਆਂ ਪਾਈਆਂ ਨੇ। ਜਿਹਨੇ ਫੇਸਬੁੱਕ ਤੇ ਹੋ ਕੇ ਲਾਈਵ ਨਾ ਬਕਵਾਸ ਕੀਤੀ ਆ ਉਹਨੂੰ ਕੋਈ ਨਹੀਂ ਪੁੱਛਦਾ। ਮੈਂ ਵੀ ਉਦੋਂ ਹੀ ਮਿਹਨਤ ਕਰਦਾ ਜਦੋਂ ਦਾ ਸੁਲਤਾਨ ਕਰ ਰਿਹਾ, ਠੀਕ ਆ। ਨੀਤ ਨੂੰ ਮੁਰਾਦਾਂ ਨੇ। ਜਿਹੜਾ ਬੰਦਾ ਜ਼ਿਆਦਾ ਮਿਹਨਤ ਕਰੂ ਉਹਨੂੰ ਫਲ ਉਹੋ ਜਿਹਾ ਹੀ ਮਿਲਣਾ ਜਿਹੜਾ ਜਿਹੋ ਜਿਹੀ ਮਿਹਨਤ ਕਰੂਗਾ। ਹੁਣ ਫੇਸਬੁੱਕ ਤੇ ਮੈਂ ਰੋਜ਼ ਲਾਈਵ ਹੋ ਕੇ ਬਹਿ ਜਾਇਆ ਕਰਾਂ, ਮੈਂ ਹੁਣ ਕਿੱਥੋਂ ਵੀਹ ਕੌਡੀਆਂ ਪਾ ਲੂੰਗਾ?
ਉਹ ਗੱਲਾਂ ਕਰਦਾ ਸੀ ਹਨਾ ਭੈਣ ਚੋ ਵੀ ਹਾਂ ਮੈਂ ਕਿਸੇ ਨੂੰ ਉਹ ਨਹੀਂ ਕਰ ਰਿਹਾ। ਉਹ ਸਿੱਧੀ ਪਹਿਲੀ ਗੱਲ ਉਹਨੇ ਕਹੀ ਹਰਜੀਤ ਬਰਾੜ ਦੀ, ਦੂਜੀ ਕਹੀ ਉਹਨੇ ਆ ਕੇ ਪਹਿਲੇ ਹੀ ਪਾਲਿਆਂ ਤੇ ਖੜ ਜਾਂਦੇ ਨੇ, ਕਹਿੰਦਾ ਪਾਲਿਆਂ ਤੇ ਐਵੇਂ ਨਹੀਂ ਆ ਕੇ ਖੜ ਹੁੰਦਾ। ਹੋਰ ਵੀ ਹਰੇਕ ਟੂਰਨਾਮੈਂਟ ਤੇ ਪੰਜ ਸੌ ਪਲੇਅਰ ਪਹੁੰਚਦਾ। ਕਿਸੇ ਨੂੰ ਕਿੱਦਾਂ ਦਾ ਸ਼ੌਂਕ ਆ, ਕਿਸੇ ਨੂੰ ਕਿੱਦਾਂ ਦਾ ਸ਼ੌਂਕ ਆ। ਉਹਨੂੰ ਇਹ ਹੁੰਦਾ ਵੀ ਜਿੰਨਾ ਟਾਈਮ ਹੈਗਾ ਕਬੱਡੀ 'ਚ ਵੀ ਓਨੀ ਮੈਂ ਕਬੱਡੀ ਦਿਖਾਵਾਂ, ਵੀ ਜਿੰਨਾ ਮੇਰੇ ਕੋਲ ਟਾਈਮ ਆ, ਵੀ ਵੇਸਟ ਨਾ ਹੋਵੇ ਟਾਈਮ। ਕਈਆਂ ਨੂੰ ਥਾਪੀ ਮਾਰਨ ਦਾ ਉਹ ਥਾਪੀ ਮਾਰਦੇ ਆ, ਕਈਆਂ ਨੂੰ ਭੰਗੜਾ ਪਾਉਣ ਦਾ ਖਰਾਜੀ ਉਹ ਭੰਗੜਾ ਪਾਉਂਦਾ ਸੀ। ਹਰੇਕ ਬੰਦੇ ਦੀ ਆਪਦਾ ਆਪਦਾ ਅਲੱਗ ਸਟਾਈਲ ਹੁੰਦਾ ਰੇਡ ਪਾਉਣ ਦਾ। ਤੂੰ ਕਹਿ ਰਿਹਾ ਵੀ ਪਾਲਿਆਂ ਤੇ ਆ ਕੇ ਐ ਨਹੀਂ ਖੜ ਹੁੰਦਾ, ਮੈਂ ਉਹਨੂੰ ਕਹਿਣਾ ਭੈਣ ਚੋ ਪਾਲਿਆਂ ਦੇ ਟੀਕੇ ਲਾ ਕੇ ਜਾਂ ਨਸ਼ੇ ਕਰਕੇ ਵੀ ਨਹੀਂ ਖੜ ਹੁੰਦਾ, ਠੀਕ ਆ। ਨਸ਼ੇ ਕਰਨ ਵਾਲੇ ਨੂੰ ਤੂੰ ਹੋਰ ਗੱਲ ਕਰਦਾ। ਪੰਜਾਬ 'ਚ ਹੋਰ ਇੰਨੇ, ਤੂੰ ਕਬੱਡੀ ਨੂੰ ਛੱਡ ਦੇ, ਠੀਕ ਆ, ਕਬੱਡੀ ਨੂੰ ਮੁੱਦਾ ਬਣਾਇਆ ਹੋਇਆ ਆ, ਹੋਰ ਇੰਨੇ ਨਸ਼ਾ ਚਿੱਟਾ ਕਰ ਰਹੇ ਨੇ, ਉਹਨਾਂ ਨੂੰ ਸੁਧਾਰ ਲਓ। ਹੁਣ ਕਹਿਣਗੇ ਜੀ ਕਬੱਡੀ ਨਸ਼ੇ ਦੇ ਖਿਲਾਫ ਬੋਲਿਆ, ਇਹ ਨਸ਼ੇ ਦੇ ਖਿਲਾਫ ਨਾਂ ਆ ਗਿਆ ਤਾਂ ਇਹ ਬੋਲ ਰਹੇ ਨੇ, ਤਾਂ ਕੋਈ ਬੋਲਦਾ ਨਹੀਂ। ਵੀਰੇ ਸਾਨੂੰ ਦੁੱਖ ਲੱਗਦਾ, ਅਸੀਂ ਤਾਂ ਬੋਲਾਂਗੇ, ਠੀਕ ਆ, ਸਾਨੂੰ ਦੁੱਖ ਲੱਗ ਰਿਹਾ, ਠੀਕ ਆ। ਹਰ ਕੋਈ ਕਬੱਡੀ ਕਬੱਡੀ ਲਾ ਰੱਖੀ ਆ ਨਾ ਵੀ ਕਬੱਡੀ ਏਦਾਂ, ਕਬੱਡੀ ਏਦਾਂ, ਕਬੱਡੀ ਏਦਾਂ। ਉਹ ਕਬੱਡੀ ਭਰਾਵੋ ਏਦਾਂ ਵੀ ਨਹੀਂ। ਮੈਨੂੰ ਇਹ ਗੱਲ ਦੱਸ ਦਿਓ, ਕਬੱਡੀ ਵਾਲਾ ਮੁੰਡਾ ਪਹਿਲਾਂ ਤਾਂ ਸਵੇਰੇ ਉੱਠ ਕੇ ਗਰਾਊਂਡ ਜਾਂਦਾ ਹੋਊ, ਠੀਕ ਆ, ਉਹ ਵਿਹਲਾ ਕਿਸੇ ਨਾਲ ਲਫੰਡਰਪਣੇ ਨਹੀਂ ਕਰਦਾ ਹੋਊਗਾ, ਠੀਕ ਆ। ਜਿਹੜੇ ਹੁਣ ਸਟੀਰੋ ਸਟੀਰੋ ਲਾ ਰੱਖੀ ਆ ਸਾਲੇ ਨੂੰ, ਕਿਸੇ ਨੂੰ ਸਟੀਰੋ ਦਾ ਪਤਾ ਵੀ ਹੈਗਾ ਵੀ ਸਟੀਰੋ ਹੁੰਦਾ ਕੀ ਆ? ਆ ਪੇਨ ਕਿਲਰਾਂ ਕਹੀ ਜਾਂਦੇ ਨੇ, ਪੇਨ ਕਿਲਰ ਪੇਨ ਕਿਲਰਾਂ ਦਾ ਪਤਾ। ਮੁੜ ਕੇ ਜਿਹੜੇ ਬਕਵਾਸ ਕਰਦੇ ਆ ਉਹਨਾਂ ਨੂੰ ਆਪ ਪੁੱਛ ਲਓ ਵੀ ਉਹ ਦਾਰੂ ਨਾਲ ਕਿੰਨਾ ਕਿੰਨਾ ਟਾਈਟ ਹੁੰਦੇ ਆ। ਚੱਲ ਆਪਾਂ ਤਾਂ ਉਹਨਾਂ ਦੀ ਗੱਲੇ ਨਹੀਂ ਕਰਦੇ, ਜਿਹੜਾ ਮਰਜ਼ੀ ਜੋ ਮਰਜ਼ੀ ਕਰੇ, ਠੀਕ ਆ, ਹਰ ਇੱਕ ਦੀ ਆਪਦੀ ਲਾਈਫ ਆ। ਫਿਰ ਆ ਮੈਂ ਦੂਜੀ ਗੱਲ ਇਹ ਕਹਿਣਾ ਵੀ ਜਿਹੜੇ ਕਹੀ ਜਾਂਦਾ ਨਾ ਵੀ ਇਦਾਂ ਕੌਡੀਆਂ ਪੈਂਦੀਆਂ, ਵੀ ਉਹ ਇੰਨੇ ਇੰਨੇ ਪੈਸੇ ਲੈਂਦੇ ਆ, ਉਹ ਯਾਰ ਮਿਹਨਤ ਕੀਤੀ ਪੈਸੇ ਲੈਣੀ ਆ। ਆ ਹੁਣ ਮੈਂ ਚੌਦਾਂ ਘੰਟੇ ਦੀ ਸ਼ਿਫਟ ਲਾ ਕੇ ਜਾਊਂਗਾ, ਮੈਂ ਪੈਸੇ ਲੈਣੀ ਆ। ਤੂੰ ਜਾ ਕੇ ਆਪਦਾ ਕੰਮ ਕਰਦਾ, ਤੂੰ ਪੈਸੇ ਲਵੇਂਗਾ ਨਹੀਂ? ਤੂੰ ਵੀ ਕਹਦੇ ਮੈਂ ਤਾਂ ਯਾਰ ਸ਼ੌਂਕ ਨੂੰ ਆਉਣਾ। ਘਰ ਸਾਰਿਆਂ ਨੇ ਹੀ ਚਲਾਉਣਾ, ਠੀਕ ਆ, ਘਰ ਸਾਰਿਆਂ ਨੇ ਹੀ ਚਲਾਉਣਾ। ਕੋਈ ਆਪਦੇ ਫਿਊਚਰ ਲਈ ਜ਼ਿਆਦਾ ਹਾਰਡ ਵਰਕ ਕਰ ਰਿਹਾ, ਕੋਈ ਆਪਦੇ ਫਿਊਚਰ ਲਈ ਘੱਟ ਕਰ ਰਿਹਾ। ਕਿਸੇ ਨੂੰ ਕੁਛ ਚਾਹੀਦਾ, ਕਿਸੇ ਨੂੰ ਕੁਛ ਚਾਹੀਦਾ, ਠੀਕ ਆ। ਉਹ ਭੈਣ ਚੋ ਬਕਵਾਸ ਕਰੀ ਜਾਂਦਾ ਵੀ ਹਾਂ ਇਦਾਂ ਇਦਾਂ ਨਸ਼ੇ ਜੇ ਨਸ਼ੇ, ਫਿਰ ਕਹਿੰਦਾ ਨਸ਼ੇੜੀਆਂ ਨੂੰ ਮੈਨੂੰ ਤਾਂ ਕਬੱਡੀ ਦੇਖਣ ਨੂੰ ਜੀ ਨਹੀਂ ਕਰਦਾ। ਤੈਨੂੰ ਕਾਹਦਾ ਕੌਣ ਆ ਕਬੱਡੀ ਦੇਖਣ ਨੂੰ? ਤੇਰੇ ਅੱਗੇ ਚੁੰਨੀ ਰੱਖੀ ਆ, ਪੱਗ ਰੱਖੀ ਆ? ਮੈਂ ਸਿੱਧੀ ਗੱਲ ਤੇਰੇ ਤੇ ਕਰ ਰਿਹਾ ਨਾ। ਤੂੰ ਕਹਿੰਦਾ ਸੀ ਹਰਜੀਤ ਬਰਾੜ ਦਾ, ਉਹ ਵੀ ਸੁਲਤਾਨ ਨੂੰ ਮਿਲਿਆ, ਪਾਲਿਆਂ ਤੇ ਆ ਕੇ ਖੜਦਾ, ਉਹ ਵੀ ਸੁਲਤਾਨ ਖੜਦਾ, ਠੀਕ ਆ। ਐਤਕੀ ਸੀਜ਼ਨ 'ਚ ਵੀਹ ਵੀਹ ਕੌਡੀਆਂ ਪਈਆਂ, ਉਹ ਵੀ ਤੂੰ ਸਿੱਧਾ ਸੁਲਤਾਨ ਨੂੰ ਕਹਿ ਰਿਹਾ ਸੀ, ਤਾਂ ਕਰਕੇ ਮੈਂ ਤੇਰੇ ਵਾਂਗ ਘੁਮਾ ਕੇ ਗੱਲ ਨਹੀਂ ਕਰਦਾ, ਮੈਂ ਭਿੰਦਰੀ ਮੰਗਤ ਨੂੰ ਕਹਿ ਰਿਹਾ ਇਹ ਗੱਲ, ਠੀਕ ਆ। ਸਾਨੂੰ ਇਹ ਹੀ ਪਤਾ ਤੂੰ ਕਿੰਨਾ ਕੁ ਹਨਾ ਸੱਚਾ ਸਵਿੱਤਰਾ, ਹੁਣ ਤੱਕ ਕਬੱਡੀ ਸਾਰਾ ਸਾਰਿਆਂ ਨੂੰ ਪਤਾ ਹੀ ਹੁੰਦਾ, ਠੀਕ ਆ, ਆਪਦੀ ਫੀਲਡ 'ਚ। ਸਿਰਫ ਤੇਰੇ ਨਾਲ ਸਿੱਧੀ ਗੱਲ ਕਰ ਰਿਹਾ ਮੈਂ, ਹੋਰ ਕਿਸੇ ਨਾਲ ਕੋਈ ਨਹੀਂ। ਕਿਸੇ ਨੂੰ ਕੋਈ ਪਸੰਦ ਆ, ਕਿਸੇ ਨੂੰ ਕੋਈ ਪਸੰਦ ਆ, ਸਾਰੇ ਕਿਸੇ ਨੂੰ ਕੋਈ ਨਾ ਕੋਈ ਹੈਗਾ ਪਸੰਦ, ਠੀਕ ਆ। ਫਿਰ ਕਹਿੰਦਾ ਅਮਰੀਕਾ ਵਾਲਿਆਂ ਨੇ ਐ ਬੈਨ ਖੋਲ ਤੇ ਗਰੀਬ ਉਹ ਪਲੇਅਰਾਂ ਨੂੰ ਐ ਕਰਤਾ। ਉਹ ਗਰੀਬ ਪਲੇਅਰ ਵੀ ਉਹੀ ਨੇ, ਚੱਲ ਮੰਨ ਲਿਆ ਵੀ ਹਾਂ ਸੁਲਤਾਨ ਰੋਟੀ ਖਾ ਲੂਗਾ, ਠੀਕ ਆ। ਆ ਬਾਕੀ ਜਿਹੜੇ ਹੋਰਾਂ ਦੇ ਬੈਨ ਖਿਲਾ ਰਿਹਾ, ਉਹ ਹੋਰ ਤਾਂ ਪਲੇਅਰ ਬੋਲਦੇ ਨੀ। ਤੂੰ ਕਹਿੰਦਾ, ਫਿਰ ਕਹਿੰਦਾ ਵੀ ਪਹਿਲਾਂ ਜਿਹੜੇ ਬੋਲੇ ਸੀ ਉਹ ਹੁਣ ਕਿਉਂ ਨਹੀਂ ਬੋਲਦੇ?
ਤੂੰ ਕੌਣ ਹੁੰਨਾ ਬਈ ਜਵਾਬ ਲੈਣੇ ਵਾਲਾ? ਮੈਨੂੰ ਇੱਕ ਗੱਲ ਦਾ ਆਨਸਰ ਦੇ, ਤੂੰ ਕੌਣ ਹੁੰਨਾ? ਤੇਰੀ ਦੇਣ ਕੀ ਹੈ ਕਬੱਡੀ ਨੂੰ? ਤੂੰ ਐਵੇਂ ਭੈਣ ਚੋ ਬਕਵਾਸ ਕਰੀ ਜਾਂਦਾ, ਕਦੇ ਕੁਛ ਕਦੇ ਕੁਛ। ਤੈਨੂੰ ਮੈਂ ਪਹਿਲਾਂ ਵੀ ਇੱਕ ਦੋ ਵਾਰ ਕਿਹਾ, ਮੈਂ ਛੱਡ ਭਰਾ, ਵੀਰ ਭਾਈ ਨਾਲ ਤੈਨੂੰ ਕਿਹਾ, ਰਿਕੁਐਸਟ ਵੀ ਕੀਤੀ ਵੀ ਵੀਰੇ ਰਹਿਣ ਦੇ ਹਨਾ, ਵੀ ਛੱਡ, ਕੀ ਕੋਈ ਗੱਲ ਨਹੀਂ ਹੈਗੀ ਵੀਰ, ਇਦਾਂ ਨਹੀਂ ਹੁੰਦਾ ਹਨਾ। ਪਰ ਕਿੱਥੇ ਕਿਹੜਾ ਕੋਈ ਮੰਨਦਾ ਹਨਾ। ਪਹਿਲਾਂ ਜਦ ਤੱਕ ਕੋਈ ਬੋਲੇ ਨਾ, ਐਵੇਂ ਉਹਨਾਂ ਨੂੰ ਐ ਹੋ ਜਾਂਦਾ ਵੀ ਹਾਂ ਠੀਕ ਆ, ਵੀ ਚੁੱਪ ਨੇ ਤਾਂ ਜਿਵੇਂ ਮਰਜ਼ੀ ਸਿਰ ਚੜੀ ਚੱਲੋ ਹਨਾ। ਫੇਰ ਮੁੜ ਕੇ ਪਬਲਿਸਿਟੀ ਲੈਣ ਲਈ ਵੀ ਗਰੀਬ ਆ ਜੇ ਆ, ਗਰੀਬ ਗਰੀਬ ਭਰਾਵਾ ਗਰੀਬ, ਮਿਹਨਤ ਕਰਾਂਗੇ ਸਾਰਿਆਂ ਦੀ ਗਰੀਬੀ ਚੱਕੀ ਜਾਂਦੀ ਹੁੰਦੀ ਆ। ਇੱਥੇ ਰੱਜਿਆ ਪੁੱਜਿਆ ਕੋਈ ਨਹੀਂ ਹੋਇਆ, ਜਦੋਂ ਜੰਮਦਾ ਹੁੰਦਾ ਨਾ ਨੰਗੇ ਹੀ ਆਉਂਦੇ ਆ ਸਾਰੇ, ਠੀਕ ਆ, ਸਾਰੇ ਨੰਗੇ ਹੀ ਆਉਂਦੇ ਆ। ਇੱਥੇ ਆ ਕੇ ਗਰੀਬੀਆਂ ਚੱਕਣੀਆਂ ਪੈਂਦੀਆਂ ਨੇ ਆਪਦੀਆਂ, ਕਿਸੇ ਨੂੰ ਕੋਈ ਉਹ ਨਹੀਂ ਹੈਗਾ। ਗਰੀਬ ਤੇਰੇ ਨਾਲੋਂ ਜ਼ਿਆਦਾ ਗਰੀਬ ਮੈਂ ਹੋਊਂਗਾ, ਆਪਦਾ ਘਰ ਇੰਡੀਆ ਛੱਡੀ ਬੈਠਾ ਆਪਦੇ ਫਿਊਚਰ ਲਈ। ਇੱਥੇ ਅਸੀਂ ਚਾਰ ਜਾਣੇ ਰਹਿੰਦੇ ਆ, ਮਹੀਨੇ ਬਾਅਦ ਇੱਕ ਦੂਜੇ ਦੀਆਂ ਸ਼ਕਲਾਂ ਦੇਖਦੇ ਆ। ਉਹ ਸਵੇਰ ਵਾਲਾ ਸ਼ਿਫਟ ਤੇ ਵਗ ਜਾਂਦਾ, ਮੈਂ ਆਇਆ ਨਾ, ਮੈਂ ਸ਼ਿਫਟ ਤੇ ਵਗ ਜਾਂਦਾ, ਉਹ ਚਲਿਆ ਜਾਂਦਾ। ਤੂੰ ਜ਼ਿਆਦਾ ਗਰੀਬ ਹੋਇਆ ਕਿ ਅਸੀਂ ਜ਼ਿਆਦਾ ਗਰੀਬ ਹੋਏ? ਤੂੰ ਆਪਣੀ ਫੈਮਿਲੀ 'ਚ ਬੈਠਾ ਸਾਰਾ ਕੁਛ ਆ, ਮੁੜ ਕੇ ਕਹਿ ਦੂੰ ਮੈਂ ਗਰੀਬ ਆ ਤਾਂ ਕਬੱਡੀ ਛੱਡੀ ਗਈ ਆ। ਹੁਣ ਜਿਹੜਾ ਸੱਤ ਅੱਠ ਹਜ਼ਾਰ ਪਲੇਅਰ ਕਬੱਡੀ ਖੇਡ ਰਿਹਾ ਉਹ ਵੀ ਛੱਡ ਦੇਵੇ। ਆਪਣੇ ਮੁਕੱਦਰਾਂ ਨਾਲ ਲੜਨਾ ਪੈਂਦਾ ਭਰਾਵਾ, ਠੀਕ ਆ। ਨਾਲੇ ਨਸ਼ੇ ਦੀ ਗੱਲ ਤੈਨੂੰ ਇੱਕ ਹੋਰ ਦੱਸਾਂ, ਠੀਕ ਆ। ਤੂੰ ਕਹਿਣਾ ਵੀ ਹਾਂ ਨਸ਼ੇੜੀ ਆ, ਜੇ ਆ ਬੋ ਆ, ਤੂੰ ਯਾਰ ਟੜੇ ਫੜ ਲਾ, ਠੀਕ ਆ, ਜਿਹੜੇ ਫੜਨਾ ਤੈਨੂੰ ਮੈਂ ਸਿੱਧੀ ਗੱਲ ਕਹਿਣਾ, ਠੀਕ ਆ। ਪਿੰਦਰੀ ਮੰਗਤ, ਤੂੰ ਜਿਹੜਾ ਕੁਛ ਕਰਨਾ ਨਾ ਕਰ ਲਾ, ਠੀਕ ਆ। ਤੂੰ ਲਾ ਲਾ ਜਿਹੜਾ ਟੜਿਆਂ ਦਾ ਜ਼ੋਰ ਲਾਉਣਾ, ਠੀਕ ਆ, ਠੀਕ ਆ। ਤੂੰ ਨਸ਼ੇ ਕਰਦੇ ਆ, ਜੇ ਕਰਦੇ ਆ, ਮੈਂ ਤੈਨੂੰ ਕਹਿਣਾ ਯਾਰ ਤੂੰ ਨਸ਼ੇ ਵਾਲੀ ਪਲੇਅਰ ਪੈਦਾ ਕਰ ਲਾ। ਤੂੰ ਇੱਕੇ ਗੱਲ ਕਰ ਲਾ, ਤੂੰ ਨਸ਼ੇ ਵਾਲੀ ਪਲੇਅਰ ਪੈਦਾ ਕਰ ਲਾ, ਫਿਰ ਉਹਦੀ ਮਾਂ ਨੂੰ ਦੇਖ ਲਾਂਗੇ, ਉਹਦਾ ਬਾਪ ਦੇਖ ਲੂਗਾ ਵੀ ਆਪਦੇ ਪੁੱਤ ਨੂੰ ਕੌਣ ਨਸ਼ੇ ਤੇ ਲਾਉਂਦਾ। ਤੇਰੇ ਵਰਗਾ ਨਾ ਦੋ ਦਿਨ ਬਕਵਾਸ ਕਰਕੇ ਫੇਸਬੁੱਕ ਤੇ ਚਲਿਆ ਜਾਂਦਾ ਹੁੰਦਾ, ਠੀਕ ਆ। ਉਦੋਂ ਬਾਅਦ ਕੋਈ ਨਹੀਂ ਤੇਰੇ ਵਰਗਾ ਪੁੱਛਦਾ ਹੁੰਦਾ। ਦੁੱਖ ਹੁੰਦਾ ਉਹਨਾਂ ਦੇ ਮਾਂ-ਬਾਪਾਂ ਨੂੰ, ਠੀਕ ਆ। ਸਾਨੂੰ ਪਤਾ ਵੀ ਕੌਣ ਕੀ ਕਰਦਾ ਕੀ ਕਰਦਾ। ਤੇ ਉਹ ਅਟੈਕ ਦੀ ਗੱਲ ਕਰਦਾ ਵੀ ਕਬੱਡੀ ਪਲੇਅਰਾਂ ਨੂੰ ਅਟੈਕ ਆਉਂਦੇ ਆ, ਉਹ ਜਾ ਕੇ ਹਸਪੀਟਲਾਂ 'ਚ ਦੇਖ ਲਾ, ਜਾ ਕੇ ਝਾਤੀ ਮਾਰ ਲਾ, ਛੇ ਛੇ ਸੱਤ ਸੱਤ ਸਾਲ ਦੇ ਜਵਾਕਾਂ ਨੂੰ ਅਟੈਕ ਆ ਰਿਹਾ। ਇੱਥੇ ਪੀ ਕੇ ਲਾਹਣ ਸਾਲਿਆ ਬਕਵਾਸ ਕਰੀ ਜਾਂਦਾ। ਜਾ ਕੇ ਹਸਪੀਟਲਾਂ 'ਚ ਭਰੇ ਦੇ ਭਰੇ ਪਏ ਨੇ ਹਸਪੀਟਲ, ਉਹ ਕਬੱਡੀ ਵਾਲੇ ਨਹੀਂ ਹੈਗੇ। ਫਿਰ ਕਹਿਣਾ ਪੈਸੇ ਪੈਸੇ ਦੀ ਗੱਲ ਕਰਦਾ ਸਾਲਿਆ, ਜੇ ਕੱਲ੍ਹ ਨੂੰ ਸੱਟ ਲੱਗ ਗਈ, ਬਾਬਾ ਨਾ ਕਰੇ ਸੱਟ ਕਿਸੇ ਪਲੇਅਰ ਦੇ ਨਾਲ ਲੱਗੇ, ਕੌਣ ਪੁੱਛਦਾ? ਤੂੰ ਪੁੱਛਦਾ ਜਾਂ ਹੋਰ ਪੁੱਛਦੇ ਨੇ ਪ੍ਰਮੋਟਰ ਪੁੱਛ, ਕੌਣ ਪੁੱਛਦਾ? ਜਿਹਦੇ ਸੱਟ ਲੱਗ ਜਾਂਦੀ ਆ ਘਰੇ ਐਡੇ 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 ਖਰੇ ਪਲੇਅਰ ਜਿਹੜੇ ਸੱਟਾਂ ਨੇ ਖਾ ਲਏ, ਕੌਣ ਪੁੱਛਦਾ ਉਹਨਾਂ ਨੂੰ? ਚੜ੍ਹਦੇ ਸੂਰਜ ਦਾ ਹੀ ਸਲਾਮਾਂ ਹੁੰਦੀਆਂ ਨੇ, ਛਿਪਦੇ ਨੂੰ ਕੋਈ ਨਹੀਂ ਪੁੱਛਦਾ।
ਜੇ ਹੁਣ ਤੂੰ ਗੱਲਾਂ ਕਰੀ ਜਾਂਦਾ ਵੀ ਇੱਕੀ ਇੱਕੀ, ਉਹ ਮੁੱਲ ਵੀ ਹੋਣੇ ਆ। ਆ ਸੁਲਤਾਨ ਦੋ ਦਿਨ ਜੱਫੇ ਖਾ ਲਵੇ ਨਾ, ਤੇਰੇ ਵਰਗਾ ਫੇਸਬੁੱਕ ਤੇ ਵੀ ਨਹੀਂ ਉਹਦਾ ਨਾਂ ਲੈਂਦਾ ਹੁੰਦਾ। ਮੁੜ ਕੇ ਫੋਨ ਕਰਨਾ ਹੀ ਪੁੱਛ ਲੈਂਦੇ ਨੇ, ਜਿਹੜਾ ਹੁਣ ਕਹਿ ਰਹੇ ਨੇ ਵੀਰੇ ਖੇਡਣਾ ਜਾਂ ਨਹੀਂ ਖੇਡਣਾ, ਠੀਕ ਆ, ਉਹ ਮੁੜ ਕੇ ਫੋਨ ਵੀ ਨਹੀਂ ਕਰਦੇ। ਨਹੀਂ, ਜਿਹੜੇ ਪਲੇਅਰ ਲੰਘ ਚੁੱਕੇ ਉਹਨਾਂ ਨੂੰ ਪੁੱਛ ਲਈ ਵੀ ਉਹਨਾਂ ਦੀ ਲਾਈਫ ਨਾ ਜਦੋਂ ਪਲੇਅਰ ਬਣਿਆ ਹੋਇਆ ਹੁੰਦਾ ਉਦੋਂ ਕੀ ਲਾਈਫ ਆ, ਤੇ ਉਦੋਂ ਦੋ ਸਾਲ ਬਾਅਦ ਜਾਂ ਤਿੰਨ ਸਾਲ ਬਾਅਦ ਉਹਦੀ ਲਾਈਫ ਕੀ ਹੁੰਦੀ ਆ। ਆ ਬਕਵਾਸ ਕਰਦੇ ਨੇ ਨਾ ਪਲੇਅਰ ਪਲੇਅਰ ਇੱਕ ਪਲੇਅਰ ਆ, ਤੁਸੀਂ ਆਪਦੇ ਘਰ 'ਚ ਇੱਕ ਪਲੇਅਰ ਪੈਦਾ ਕਰਕੇ ਦੇਖੋ, ਇੱਕ ਪਲੇਅਰ ਪੈਦਾ ਕਰਕੇ ਦੇਖੋ, ਪਤਾ ਲੱਗ ਜੂ ਵੀ ਪਲੇਅਰ ਕਿਵੇਂ ਪੈਦਾ ਹੁੰਦਾ। ਰਾਤ ਨੂੰ ਵੀ ਦੇਖਣਾ, ਦਿਨ ਨੂੰ ਵੀ ਦੇਖਣਾ, ਉਹਨੂੰ ਕੀ ਆ, ਉਹਨੂੰ ਕੀ ਚਾਹੀਦਾ, ਕਿਵੇਂ ਖੇਡਣਾ, ਕਿਵੇਂ ਆ। ਆ ਹੁਣ ਜੇ ਇੱਕ ਦਿਨ ਪਲੇਅਰ ਤਕੜਾ ਖੇਡ ਜੇ, ਕਹਿਣਗੇ ਹਾਂਜੀ ਪਲੇਅਰ ਨੇ ਪਤਾ ਨਹੀਂ ਕੀ ਖਾਧਾ ਵਿਆ। ਇੱਕ ਦਿਨ ਪਲੇਅਰ ਮਾੜਾ ਖੇਡ ਜੇ, ਹਾਂਜੀ ਇਹ ਤਾਂ ਅੱਜ ਸਮਾਨ ਨਹੀਂ, ਕੰਮ ਨਹੀਂ ਕੀਤਾ। ਆ ਹੁਣ ਜੇ ਪੂਰਾ ਸੀਜ਼ਨ ਤਕੜਾ ਖੇਡ ਗਿਆ, ਤਿੰਨ ਸੀਜ਼ਨ ਤਕੜਾ ਖੇਡ ਗਿਆ, ਹਾਂਜੀ ਇਹ ਤਾਂ ਪਤਾ ਨਹੀਂ ਕੀ ਖਾ ਕੇ ਖੇਡਦਾ। ਇਹੋ ਜਿਹਾ ਸਾਲਾ ਕਿਹੜਾ ਨਸ਼ਾ ਜਿਹੜਾ ਤਿੰਨ ਸਾਲ 'ਚ ਬੰਦਾ ਨਸ਼ਾ ਤਕੜਾ ਕਰਦਾ ਕਿ ਮਾੜਾ ਕਰਦਾ? ਤਿੰਨ ਸਾਲ 'ਚ ਮੈਨੂੰ ਇਹ ਦੱਸ ਦੇ, ਤਿੰਨ ਸਾਲ ਨਹੀਂ ਦਸ ਸਾਲ ਹੋ ਗਏ, ਕਿਹੜਾ ਨਸ਼ਾ ਜਿਹੜਾ ਸਾਲਾ ਤਕੜਾ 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 ਕਰਦਾ ਜਾਈ ਜਾਂਦਾ? ਮੈਨੂੰ ਇਹ ਗੱਲ ਦੱਸ। ਕਹਿੰਦਾ ਨਸ਼ੇ ਨਸ਼ੇੜੀਆਂ ਨੂੰ ਅਸੀਂ ਦੇਖਣ ਆਣਾ, ਜੇ ਕਰਨੇ ਆਣਾ ਨਸ਼ੇੜੀਆਂ। ਤੈਨੂੰ ਕਹਿੰਦਾ ਕੌਣ ਆ ਭੈਣ ਚੋ ਦੇਖਣ ਨੂੰ? ਮੈਨੂੰ ਐ ਤਾਂ ਦੱਸ, ਤੈਨੂੰ ਕਹਿੰਦਾ ਕੌਣ ਆ ਦੇਖਣ ਨੂੰ? ਤੂੰ ਕਹੀ ਜਾਂਦਾ ਹਾਂ ਜੀ ਵੀ ਨਸ਼ੇੜੀਆਂ ਨੂੰ ਦੇਖਣ ਨਹੀਂ ਆਣਾ। ਮੇਰੇ ਤੋਂ ਹੋਰ ਮਾਂ ਭੈਣਾਂ ਦੀਆਂ ਗਾਲਾਂ ਸੁਣਦਾ, ਫਿਰ ਏਦਾਂ ਹੋ ਜਾਂਦਾ ਵੀ ਸਾਰੇ ਐਡ ਨੇ ਮੇਰੇ ਨਾਲ, ਮਾਂ ਭੈਣਾਂ ਸਾਰਾ ਕੋਈ, ਕਿਉਂ ਤੂੰ ਉਹ ਕਰ ਰਿਹਾ? ਸਿੱਧੀ ਗੱਲ ਤੈਨੂੰ ਮੈਂ ਕਹਿ ਰਿਹਾ ਵੀ ਏਦਾਂ ਨਹੀਂ ਪਲੇਅਰ ਬਣਿਆ ਹੁੰਦਾ, ਨਾ ਏਦਾਂ ਨਸ਼ੇੜੀਆ। ਤੂੰ ਦੂਜੀ ਗੱਲ ਕਹਿੰਦਾ ਨਸ਼ੇੜੀਆਂ ਨੂੰ, ਤੈਨੂੰ ਕਹਿੰਦਾ ਕੋਈ ਨਹੀਂ ਨਸ਼ੇੜੀ ਦੇਖਣ ਨੂੰ, ਤੇ ਸਾਨੂੰ ਪਤਾ ਸਾਡੇ ਵਾਲਾ ਕੀ ਕਰਦਾ ਕੀ ਨਹੀਂ ਕਰਦਾ, ਹਰ ਇੱਕ ਨੂੰ ਪਤਾ, ਠੀਕ ਆ, ਵੀ ਕਿਹਨਾਂ ਦੇ ਘਰੇ ਕੀ ਚੱਲਦਾ, ਠੀਕ ਆ, ਹਰ ਮਾਂ-ਬਾਪ ਨੂੰ ਪਤਾ। ਤੈਨੂੰ ਕੀ ਫਿਕਰ ਆ? ਤੂੰ ਆਪਦੀ ਫੈਮਿਲੀ ਦੀ ਫਿਕਰ ਹੋਊ ਕਿ ਗੁਆਂਢੀਆਂ ਦੀ? ਜਦੋਂ ਕਿਸ ਦੇ ਕਿਸ ਦੇ ਕੁਝ ਹੁੰਦਾ ਨਾ, ਗੁਆਂਢੀਆਂ ਰੋਟੀ ਨਹੀਂ ਪੱਕਦੀ ਹੁੰਦੀ, ਆਪਣੇ ਵਰਗੇ ਪਕਵਾਨ ਪਕਾਈ ਬੈਠੇ ਹੁੰਦੇ ਆ ਵੀ ਹਾਂ ਕੀ ਆ ਕੀ ਨਹੀਂ। ਦੁੱਖ ਆਪਣਿਆਂ ਨੂੰ ਹੀ ਹੁੰਦਾ, ਬਗਾਨਿਆਂ ਨੂੰ ਕੋਈ ਦੁੱਖ ਨਹੀਂ ਹੁੰਦਾ। ਆ ਤੇਰੇ ਵਰਗਾ ਫੇਸਬੁੱਕ ਤੇ ਬਕਵਾਸ ਕਰਕੇ ਚਲਿਆ ਜਾਂਦਾ ਹੁੰਦਾ। ਤੇਰੇ ਨਾਲੋਂ ਪਹਿਲਾਂ ਉਹਦੇ ਘਰਦਿਆਂ ਨੂੰ ਦੁੱਖ ਹੁੰਦਾ, ਠੀਕ ਆ, ਵੀ ਕੀ ਆ ਕੀ ਨਹੀਂ। ਫੇਰ ਉਹਨੂੰ ਮੈਂ ਮੰਗ ਸਿੱਧਾ ਕਹਿ ਰਿਹਾ, ਠੀਕ ਆ। ਫੇਰ ਫੇਰ ਤੈਂ ਉਹੀ ਗੱਲ ਕਹਿਣੀ ਆ ਵੀ ਮੈਨੂੰ ਇਦਾਂ ਬੋਲਦਾ, ਗਰੀਬ ਨੂੰ ਇਦਾਂ ਬੋਲਦਾ, ਜੇ ਬੋਲਦਾ ਵੋ ਬੋਲਦਾ। ਭਰਾਵਾ ਸਾਰੇ ਹੀ ਗਰੀਬ ਨੇ ਇੱਥੇ, ਠੀਕ ਆ, ਰੱਬ ਦਾ ਦਿੱਤਾ ਹੋਇਆ ਸਾਰੇ ਖਾਂਦੇ ਨੇ, ਠੀਕ ਆ। ਤੈਨੂੰ ਫੇਰ ਕਹਿ ਰਿਹਾ ਵੀ ਤੇਰੇ ਨਾਲੋਂ ਜ਼ਿਆਦਾ ਗਰੀਬ ਅਸੀਂ ਆ, ਜਿਹੜੇ ਅਸੀਂ ਚਾਰ ਜਾਣੇ ਘਰ ਛੱਡੀ ਬੈਠੇ ਆ। ਬਹੁਤ ਦੁਨੀਆ ਘਰ ਇੱਥੇ ਛੱਡੀ ਬੈਠੀ ਆ, ਤੇ ਸਾਨੂੰ ਪਤਾ ਨਹੀਂ ਕਿੰਨਾ ਕਿੰਨਾ ਟਾਈਮ ਹੋ ਗਿਆ, ਤੇ ਅਸੀਂ ਆਪੇ ਲਾਉਂਦੇ ਆ, ਆਪੇ ਪਕਾਉਂਦੇ ਆ, ਤੈਨੂੰ ਸਾਰਾ ਕੁਝ ਮਿਲਦਾ, ਠੀਕ ਆ। ਫਿਰ ਦੂਜੀ ਗੱਲ ਤੈਨੂੰ ਮੈਂ ਫੇਰ ਕਹਿ ਰਿਹਾ ਵੀ ਭੈਣ ਹੁਣ ਤੂੰ ਦੇਖ ਕੇ ਬੋਲੀ ਆਪਦੇ ਆਪ ਨੂੰ, ਠੀਕ ਆ।
ਠੀਕ ਆ? ਆਪਦੇ ਆਪ ਨੂੰ ਤੈਨੂੰ ਮੈਂ ਸਮਝਾ ਰਿਹਾ ਵੀ ਦੇਖ ਕੇ ਬੋਲੀ, ਤੂੰ ਸਿੱਧਾ ਕਹਿ, ਤੂੰ ਸਿੱਧਾ ਨਹੀਂ ਨਾ ਬੋਲ ਰਿਹਾ ਸੀ, ਮੁੜ ਕੇ ਤੈਨੂੰ ਮਿਲ ਜਾਂਦਾ ਬਹਾਨਾ ਵੀ ਹਾਂ ਮੈਂ ਕਿਹੜਾ ਉਹਨੂੰ ਕਿਹਾ ਸੀ ਜਾਂ ਉਹਨੂੰ ਕਿਹਾ ਸੀ। ਮੈਂ ਤੈਨੂੰ ਸਿੱਧਾ ਕਹਿ ਰਿਹਾ ਵੀ ਜੇ ਹੁਣ ਕੋਈ ਬੋਲੇਗਾ ਨਾ ਸਹੀ ਬੋਲੀ। ਹਾਂ ਸਾਡਾ ਮੁੰਡਾ ਯਾਰ ਨਸ਼ੇ ਕਰਦਾ, ਠੀਕ ਆ, ਚਿੱਟਾ ਲਾਉਂਦਾ, ਟੀਕੇ ਲਾਉਂਦਾ, ਸਮੋਕ ਕਰਦਾ, ਸਾਰਾ ਕੁਝ ਕਰਦਾ ਯਾਰ, ਠੀਕ ਆ। ਤੇਰਾ ਤੀਏ ਪਿੰਡ ਬੈਠੇ ਦਾ ਕਿਉਂ ਢਿੱਡ ਦੁਖ ਰਿਹਾ? ਮੈਨੂੰ ਇੱਕ ਗੱਲ ਦਾ ਆਨਸਰ ਦੇਈਂ, ਤੇਰਾ ਤੀਏ ਦਿਨ ਬੈਠੇ ਦਾ ਕਿਉਂ ਢਿੱਡ ਦੁਖ ਰਿਹਾ? ਨਸ਼ਾ ਪੰਜਾਬ ਚੋਂ ਬਚਾਉਣਾ, ਤੇਰੇ ਪਿੰਡ ਇੰਨੇ ਬੰਦੇ ਦਾਰੂ ਪੀਂਦੇ ਆ, ਇੰਨੇ ਤੇਰੇ ਪਿੰਡ ਦੇ ਸੂਏ ਦੇ ਉੱਪਰ ਇਹ ਠੇਕਾ ਖੁੱਲਿਆ ਪਿਆ, ਉਹਨੂੰ ਬੰਦ ਕਰਾ ਲਾ ਜਾ ਕੇ। ਫਿਰ ਜੇ ਮੈਂ ਹੁਣ ਕਹਿੰਦਾ ਤੂੰ ਇੰਨਾ ਲਾਹਣ ਪੀਂਦਾ ਨਾ, ਫਿਰ ਕਹੇਗਾ ਮੈਂ ਲਾਹਣ ਨਹੀਂ ਪੀਂਦਾ, ਮੈਂ ਦਾਰੂ ਨਹੀਂ ਪੀਂਦਾ, ਮੈਂ ਉਹ ਨਹੀਂ ਕਰਦਾ। ਮੈਂ ਕਹਿੰਦਾ ਨਹੀਂ ਤੂੰ ਪੀ ਨਾ ਪੀ, ਤੇਰੀ ਲਾਈਫ ਆ, ਠੀਕ ਆ, ਤੂੰ ਜੋ ਮਰਜ਼ੀ ਕਰ। ਤੂੰ ਤਿੰਨ ਚਾਰ ਪਿੰਡ ਛੱਡ ਕੇ ਨਸ਼ਾ ਛਡਾਉਣ ਨੂੰ ਫਿਰਦਾ ਨਾ, ਤੂੰ ਆਪਣੇ ਪਿੰਡੇ ਦੇਖ ਲੈ, ਝਾਤੀ ਮਾਰ ਲੈ, ਤੇਰੇ ਸੂਏ ਤੇ ਵੀਹ ਪੱਚੀ ਬੰਦੇ ਲਿਟੇ ਪਏ ਹੁੰਦੇ ਆ, ਉਹਨਾਂ ਨੂੰ ਸੁਧਾਰ ਲੈ। ਜਿਹੜੇ ਤੂੰ ਕੁੜੀਆਂ ਦੇ ਵਿਆਹ ਕੇ ਨਾ ਉਹਨਾਂ 'ਚ ਦਾਰੂ ਚੱਲਦੀ ਹੁੰਦੀ ਆ, ਉਹਨਾਂ ਨੂੰ ਸੁਧਾਰ ਲਾ, ਠੀਕ ਆ। ਮੈਂ ਤੈਨੂੰ ਸਿੱਧੀ ਗੱਲ ਕਹਿ ਰਿਹਾ ਨਾ, ਜੇ ਤੂੰ ਸਿੱਧੀ ਗੱਲ ਕਰਨੀ ਆ ਸਿੱਧਾ ਕਰ। ਹਾਂ ਮੈਂ ਤੈਨੂੰ ਕਹਿ ਰਿਹਾ ਯਾਰ ਸਾਡਾ ਮੁੰਡਾ ਨਸ਼ੇ ਕਰਦਾ, that's it, ਗੱਲ ਖਤਮ, ਠੀਕ ਆ। ਕਰਦਾ ਕਿਸੇ ਤੋਂ ਲੈ ਕੇ ਕਰਦੇ ਆ, ਕਿਸੇ ਦੀ ਲਾਈਫ ਕਰਦੇ ਆ। ਤੇ ਜਿਹੜਾ ਕਹਿੰਦਾ ਟੀਕੇ ਲਾ ਕੇ, ਮੈਂ ਉਹਨਾਂ ਨੂੰ ਟੀਕੇ ਲਾਉਣ ਨੂੰ ਕਹਿਣਾ ਵੀ ਟੀਕੇ ਲਾ ਕੇ ਤੁਸੀਂ ਕਬੱਡੀ ਖੇਡ ਲਓ। ਸੜੀ ਦਾ ਨਹੀਂ ਹੁੰਦਾ, ਰੀਸ ਕਰੀ ਨਹੀਂ ਹੁੰਦੀ ਆ, ਠੀਕ ਆ। ਜੇ ਰੀਸ ਨਾ ਹੋਵੇ ਨਾ ਫਿਰ ਜੱਲਸ ਨਹੀਂ ਕਰੀ ਨਹੀਂ ਹੁੰਦੀ, ਫਿਰ ਮੰਨ ਲਈਦਾ ਹੁੰਦਾ ਵੀ ਉਹਦਾ ਹਾਰਡ ਵਰਕ ਸਾਡੇ ਨਾਲੋਂ ਜ਼ਿਆਦਾ, ਠੀਕ ਆ। ਜ਼ਿਆਦਾ ਬਕਵਾਸ ਮੈਂ ਤੈਨੂੰ ਫੇਰ ਕਹਿ ਰਿਹਾ, ਮੈਂ ਭਰਾ ਵੀ ਤੈਨੂੰ ਭਰਾ ਕਹਿ ਕੇ ਵੀ ਸਮਝਾਇਆ ਸੀ, ਕਮੈਂਟਾਂ 'ਚ ਮਿੰਨਤਾਂ ਵੀ ਕਰੀਆਂ ਸੀ, ਠੀਕ ਆ, ਪਰ ਤੂੰ ਦੋਗਲੀਆਂ ਗੱਲਾਂ ਕਰਦਾ ਸੀ, ਠੀਕ ਆ। ਮੈਂ ਤੈਨੂੰ ਸਿੱਧਾ ਕਹਿ ਰਿਹਾ ਵੀ ਤੂੰ ਟਿਕ ਜਾ, ਠੀਕ ਆ, ਸਹੀ ਗੱਲ ਕਹਿਣਾ ਮੰਨ ਜਾ, ਐਵੇਂ ਫਿਰ ਮੇਰੇ ਤੋਂ ਭੈਣ ਚੋ ਛਿੱਤਰੇ ਖਾਵੇਂਗਾ, ਕੋਈ ਫਾਇਦਾ ਨਹੀਂ ਹੈਗਾ, ਗਾਹਾਂ ਕੰਮ ਵਧੂਗਾ, ਠੀਕ ਆ। ਉਹਨਾਂ ਦੇ ਮਾਂ-ਬਾਪਾਂ ਨੂੰ, ਉਹਨਾਂ ਦੇ ਘਰਦਿਆਂ ਨੂੰ ਜਿਨ੍ਹਾਂ ਨੇ ਉਹ ਪੈਦਾ ਕੀਤਾ, ਜਿਹਨੇ ਆਪਦਾ ਇੰਨਾ ਹਾਰਡ ਵਰਕ ਕਰਕੇ ਇੱਥੇ ਆਇਆ, ਉਹਨੂੰ ਹੀ ਪਤਾ ਮੈਂ ਨਸ਼ਾ ਕਰਦਾ ਨਹੀਂ ਕਰਦਾ, ਕੀ ਕਰਦਾ ਕੀ ਨਹੀਂ ਕਰਦਾ, ਠੀਕ ਆ। ਸਾਰਿਆਂ ਨੂੰ ਪਤਾ ਹੁੰਦਾ ਵੀ ਉਹਦਾ ਫਿਊਚਰ 'ਚ ਕੀ ਆਊਗਾ। ਤੇ ਦੂਈ ਗੱਲ ਉਹ ਕਹਿੰਦਾ ਕਹਿੰਦਾ ਸਰਸੇ ਵਾਲੇ ਬਾਬੇ ਦਾ ਨਹੀਂ ਇੰਨਾ ਰੌਲਾ ਪਿਆ ਸੀ ਜਿੰਨਾ ਕਹਿੰਦਾ ਡੋਪ ਟੈਸਟਾਂ ਦਾ ਰੌਲਾ ਪੈ ਗਿਆ। ਮੈਂ ਤੈਨੂੰ ਦੂਜੀ ਗੱਲ ਕਹਾਂ, ਗੱਲਾਂ ਵੀ ਉਹਨਾਂ ਦੀ ਹੀ ਹੁੰਦੀਆਂ ਨੇ ਜਿਨ੍ਹਾਂ 'ਚ ਕੋਈ ਗੱਲ ਹੁੰਦੀ ਆ, ਠੀਕ ਆ। ਲੱਗੀ ਗੱਲ ਸਮਝ? ਉਹ ਸਰਸੇ ਵਾਲੇ ਬਾਬੇ ਨੂੰ ਤੂੰ ਕਹਿ ਰਿਹਾ ਵੀ ਉਹਦਾ ਉਹ ਉਹ 'ਚ ਵੀ ਕੋਈ ਗੱਲ ਸੀ, ਠੀਕ ਆ, ਤਾਂ ਗੱਲਾਂ ਹੋਈਆਂ ਸੀ। ਇੱਧਰ ਕੱਲੇ ਸੁਲਤਾਨ ਨੂੰ ਕਿਉਂ ਰੌਲਾ ਪਾਉਂਦੇ ਸੀ ਲੋਕ? ਸੌਹਾਂ ਖਾ ਰਹੇ ਨੇ, ਜੇ ਕੋਈ ਗੱਲ ਆ ਨਾ ਤਾਂ ਹੀ ਸੌਹਾਂ ਖਾਈਆਂ ਜਾਂਦੀਆਂ ਨੇ। ਤੂੰ ਕਹਿੰਦਾ ਹੋਰ ਪਲੇਅਰ ਨਹੀਂ ਕੋਈ ਬੋਲੇ ਹੈਗੇ, ਹੋਰਾਂ ਪਲੇਅਰਾਂ ਬਾਰੇ ਕੋਈ ਲੋਕ ਵੀ ਨਹੀਂ ਬੋਲੇ। ਜਿਹੜਾ ਸਾਡਾ ਹੱਕ ਆ ਅਸੀਂ ਮੰਗਾਂਗੇ, ਠੀਕ ਆ।
ਲੱਗੀ ਸਮਝ? ਨਾਲੇ ਤੂੰ ਨਾ ਖੜਾਉਣੇ ਵਾਲਾ, ਨਾ ਤੂੰ ਰੋਕਣੇ ਵਾਲਾ, ਉਹ ਉੱਪਰ ਨੀਲੀ ਛੱਤ ਵਾਲਾ ਬੈਠਾ ਉਹੀ ਸਾਨੂੰ ਖੜਾਊਗਾ। ਜਿੱਦਣ ਉਹਨੇ ਹਟਾਉਣਾ ਹੋਇਆ ਉਦਣ ਅਸੀਂ ਹਟ ਜਾਂਗੇ, ਠੀਕ ਆ? ਚਾਹੇ ਚੰਗੇ ਦਿਨ ਰੱਖੇ ਚਾਹੇ ਮਾੜੇ ਦਿਨ ਰੱਖੇ, ਤੂੰ ਭੈਣ ਚੋ ਤੂੰ ਤੂੰ ਪਹਿਲਾਂ ਆਪਦਾ ਦੇਖ ਵੀ ਤੂੰ ਬੋਲ ਕੀ ਰਿਹਾ, ਠੀਕ ਆ? ਚੱਲ ਠੀਕ ਆ ਭਰਾ, ਮੈਂ ਉਹਨੂੰ ਸਿੱਧਾ ਭਿੰਦਰ ਮੰਗ ਉਹ ਭਿੰਦਰੀ ਮੰਗਤ ਆ ਖਨੋੜਾ ਸਾਡੇ ਪਿੰਡ ਦੇ ਨਾਲੇ ਪਿੰਡ ਆ, ਉਹ ਕਹਿੰਦੇ ਹੁੰਦੇ ਨੇ ਵੀ ਨਾਲ ਦੇ ਤੋਂ ਜ਼ਿਆਦਾ ਜੱਲਸ ਹੁੰਦੀ ਆ, ਉਰਾਂ ਪਰਾਂ ਵਾਲੇ ਲੋਕ ਸੌਹਾਂ ਖਾ ਰਹੇ ਨੇ ਤੇ ਨਾਲ ਦੇ ਹੀ ਜੱਲਸਾਂ ਕਰੀ ਜਾਂਦੇ ਨੇ। ਉਹਨੂੰ ਭਰਾਵਾ ਹੱਥ ਜੋੜ ਕੇ ਤੈਨੂੰ ਕਹਿਣਾ ਵੀ ਟਲ ਜਾ ਜੇ ਟਲਿਆ ਜਾਂਦਾ, ਠੀਕ ਆ? ਕੋਈ ਫਾਇਦਾ ਨਹੀਂ ਹੈਗਾ, ਠੀਕ ਆ, ਵਾਧਾ ਵਧਾਉਣਾ, ਠੀਕ ਆ? ਜੇ ਵਧਾਉਣਾ ਤਾਂ ਤੇਰੀ ਮਰਜ਼ੀ ਆ, ਫਿਰ ਐਂ ਕਰੀਂ ਵੀ ਹੁਣ ਤੂੰ ਵੀਡੀਓ ਪਾ ਦੇ, ਠੀਕ ਆ, ਕੋਈ ਵੀ ਪਾ ਦੇ, ਠੀਕ ਆ? ਜੇ ਵਾਧਾ ਵਧਾਉਣਾ ਨਾ ਫਿਰ ਤੂੰ ਕਹਿਣਾ ਹਾਂ ਗਰੀਬ, ਫਿਰ ਗਰੀਬ ਤੇ ਆ ਜਾਂਦੀ ਆ ਗੱਲ, ਠੀਕ ਆ? ਤੈਨੂੰ ਮੈਂ ਪਹਿਲਾਂ ਵੀ ਕਿਹਾ, ਬਾਪੂ ਵੀ ਠੀਕ ਆ, ਜ਼ਮੀਨ ਸਾਰੀ ਗਹਿਣੇ ਸੀ ਉਹਨੇ ਵੀ, ਠੀਕ ਆ, ਇੱਕ ਘਰੇ ਕਮਰਾ ਹੁੰਦਾ ਸੀ, ਉਹ 'ਚ ਤੌੜੀ ਹੁੰਦੀ ਸੀ ਪਾਣੇ ਵਾਲੀ, ਰੋਟੀ ਕੰਮ ਕਰਕੇ ਆਉਂਦਾ ਸੀ ਲੋਕਾਂ ਦਾ ਤਾਂ ਰੋਟੀ ਆਉਂਦੀ ਸੀ, ਠੀਕ ਆ? ਮੈਂ ਤੈਨੂੰ ਫੇਰ ਦੱਸ ਰਿਹਾ, ਉਹਦੀ ਨੀਂਦ ਸਿੱਧੀ ਸੀ, ਉਹਦੀ ਮਿਹਨਤ ਸੀ, ਠੀਕ ਆ? ਇੱਕ ਬਾਂਹ ਨਾਲ ਉਹਨੇ ਹਾਰਡ ਵਰਕ ਕੀਤਾ ਤਾਂ ਅੱਜ ਆਹ ਦਿਨ ਚੰਗੇ ਆਇਆ, ਠੀਕ ਆ? ਤੇਰੇ ਤਾਂ ਫੇਰ ਘਰੇ ਰੋਟੀ ਪੱਕਦੀ ਆ, ਚੁੱਲ੍ਹਾ ਹੋਣਾ ਤੇਰੇ, ਸਾਰਾ ਕੁਝ ਹੋਣਾ, ਏਸੀ ਲੱਗਿਆ ਹੋਣਾ ਜਾਂ ਪੱਖਾ ਹੋਣਾ, ਉਹਦੇ ਢਿਹਾ ਵਿਆ ਹੁੰਦਾ ਸੀ, ਠੀਕ ਆ, ਸਾਰਾ ਕੁਝ। ਉਹਦੀ ਮਿਹਨਤ ਨੇ ਸਾਰਾ ਕੁਝ ਅੱਜ ਰੰਗ ਲੈ ਕੇ ਆਂਦੇ ਆ ਤੇ ਨੀਤ ਨੂੰ ਮੁਰਾਦਾਂ ਨੇ, ਠੀਕ ਆ? ਉਹਨੇ ਬਕਵਾਸ ਨਹੀਂ ਕੀਤੀ ਹੈਗੀ ਕਿਸੇ ਨਾਲ, ਉਹਨੇ ਨੀਵੀਂ ਪਾਈ ਆ। ਮਿਹਨਤ ਕਰਨ ਜਾਂਦਾ ਸੀ ਨਾ, ਪਹੀ 'ਚ ਕੰਡੇ, ਲੈਟਰਿੰਗ ਵਗੈਰਾ, ਕੰਚ ਵਗੈਰਾ ਗੇਰੇ ਹੁੰਦੇ ਸੀ ਲੋਕ, ਠੀਕ ਆ? ਤਾਂ ਤੈਨੂੰ ਕਹਿਣਾ ਭਰਾਵਾ, ਮਿਹਨਤਾਂ ਅਸੀਂ ਵੀ ਇੱਥੇ ਮਿਹਨਤਾਂ ਕਰਦੇ ਆ, ਠੀਕ ਆ, ਰਾਤਾਂ ਨੂੰ ਜਾਗਦੇ ਆ, ਠੀਕ ਆ? ਮਿਹਨਤ 'ਚ ਆ ਸਾਰਾ ਕੁਝ, ਜੱਲਸ ਕਰਨੀ ਛੱਡ ਦੋ ਤੇ ਆਪਦਾ ਕੰਮ ਕਰ ਲਓ, ਠੀਕ ਆ? ਪਹਿਲੀ ਗੱਲ ਤੂੰ ਇੰਨਾ ਫ੍ਰੀ ਕਿਉਂ ਆ ਨਾ, ਤੂੰ ਕੰਮ ਕਰ ਕੋਈ। ਜੇ ਤੂੰ ਕਹਿਣਾ ਗਰੀਬ ਆ, ਤੂੰ ਕੰਮ ਕਰ ਲੈ ਕੋਈ। ਇਹਦੇ ਤੇ ਬੈਠਾ ਗੱਲਾਂ ਕਰ ਰਿਹਾ ਤੂੰ, ਇਹ ਇਹੀ ਕੰਮ ਕਿਤੇ ਕੰਮ ਤੇ ਲਾ ਲਾ, ਉਹੀ ਆ, ਤੂੰ ਕੋਈ ਕੰਮ ਕਰ ਲਾ, ਤੂੰ ਕਾਹਦੇ ਲਈ ਉਹ ਕਰੀ ਜਾਂਦਾ? ਉਹਨੇ ਮਿਹਨਤ ਕੀਤੀ ਸੀ, ਅੱਜ ਮੌਜਾਂ ਕਰ ਰਿਹਾ। ਫੇਰ ਮੈਂ ਤੈਨੂੰ ਕਹਿ ਰਿਹਾ, ਠੀਕ ਆ, ਮੇਰੇ ਤੋਂ ਐਵੇਂ ਗਾਲਾਂ ਨਾ ਕਢਾ, ਇਹਦੇ ਚ ਸਾਰੇ ਮੇਲ ਫੀਮੇਲ ਸਾਰੇ ਐਡ ਆ, ਠੀਕ ਆ, ਲਾਈਵ ਚ ਨਾ ਮੇਰੇ ਤੋਂ ਗਾਲਾਂ ਕਢਾ, ਠੀਕ ਆ? ਕੋਈ ਫਾਇਦਾ ਨਹੀਂ ਹੈਗਾ, ਤੂੰ ਬਕਵਾਸ ਕਰੀ ਜਾਂਦਾ ਵੀਹ ਵੀਹ ਕੌਡੀਆਂ ਵਾਲੀ ਜੇ ਆ। ਮੈਂ ਤੈਨੂੰ ਸਿੱਧਾ ਸਿੱਧੀ ਚੈਲੰਜ ਕਰ ਰਿਹਾ ਯਾਰ, ਤੂੰ ਛੱਡ ਨਾ, ਤੂੰ ਜਿਹੜਾ ਕੁਝ ਕਰਨਾ ਕਰ ਲਈ, ਠੀਕ ਆ? ਬਾਬੇ ਨੇ ਸੁੱਖ ਰੱਖੀ, ਏਦਾਂ ਹੀ ਵੀਹ ਵੀਹ ਕੌਡੀਆਂ ਪੈਣੀਆਂ, ਠੀਕ ਆ? ਤੂੰ ਫੜ ਲਈ ਜਿਹੜਾ ਕੁਝ ਫੜਨਾ ਹੋਇਆ ਨਾ ਨਾ ਜਿਨ੍ਹਾਂ ਦੇ ਸਿਰਾਂ ਤੇ ਸਾਲਾ ਮਾਰਦਾ ਨਾ, ਉਹਨਾਂ ਨੂੰ ਵੀ ਫੜਾ ਦੀ, ਠੀਕ ਆ? ਜਿਹੜੇ ਕਹਿੰਦੇ ਸੀ ਵੀ ਭਿੰਦਰੀ ਤੋਂ ਹਾਂ ਜੇ ਆ ਬੋ ਆ ਅਸੀਂ ਫੜਾ ਜੇ ਆ, ਹਨਾ, ਜੱਫੇ ਸਾਰਿਆਂ ਨੂੰ ਹੀ ਲੱਗਦੇ ਨੇ, ਇਹੋ ਜਿਹਾ ਕੋਈ ਨਹੀਂ ਹੋਣਾ ਜਿਹਨੂੰ ਨਹੀਂ ਜੱਫੇ ਲੱਗਦੇ, ਠੀਕ ਆ? ਪਰ ਜਿਹੜੇ ਸਿਰਾਂ ਦੇ ਬਕਵਾਸ ਕਰਦਾ ਨਾ, ਉਹਨਾਂ ਨੂੰ ਵੀ ਸਮਝਾ ਲਈ, ਉਹਨਾਂ ਨੂੰ ਵੀ ਦਿਖਾ ਦੀ ਵੀਡੀਓ, ਤੇ ਤੂੰ ਵੀ ਆਹ ਗੱਲ ਤੇ ਗੌਰ ਕਰ ਲਈ, ਠੀਕ ਆ? ਚੱਲ ਠੀਕ ਆ।